ਗਰਾਊਂਡ ਜ਼ੀਰੋ ਦੀ ਰਿਪੋਰਟ ਤੁਹਾਨੂੰ ਲੁਧਿਆਣਾ ਦੇ ਕਾਸਾਬਾਦ ਪਿੰਡ ਤੋਂ ਦਿਖਾ ਰਹੇ ਹਾਂ। ਤੁਸੀਂ ਬੰਦ ਉੱਤੇ ਖੜੇ ਆ, ਜਿੱਥੇ ਲਗਾਤਾਰ ਸਤਲੁਜ ਦਰਿਆ ਜਿਹੜਾ ਕੀ ਹੈ ਠੋਕਰ ਮਾਰਦਾ ਪਿਆ ਤੇ ਢਿੱਗਾਂ ਜਿਹੜੀਆਂ ਨੇ ਉਹ ਨਾਲ ਲੈ ਕੇ ਜਾ ਰਿਹਾ। ਤਾਂ ਬਿਲਕੁਲ ਇੱਕ ਵਾਰ ਤੁਹਾਨੂੰ ਤਸਵੀਰ ਜ਼ਰੂਰ ਦਿਖਾਣੀ ਚਾਹੂੰਗਾ ਵੀ ਕਿਸ ਤਰੀਕੇ ਨਾਲ ਜਿਹੜਾ ਦਰਿਆ ਹੈ ਹਾਲੇ ਤੀਕਰ ਕਾਫੀ ਜਿਹੜੇ ਕਿੱਲੇ ਆ ਉਹ ਆਪਣੇ ਵਿੱਚ ਲੈ ਕੇ ਜਾ ਚੁੱਕੇ ਆ। ਤੇ ਜਿਸ ਤਰੀਕੇ ਨਾਲ ਜੇਕਰ ਫਸਲ ਦੀ ਗੱਲ ਕਰੀਏ ਤਾਂ ਫਸਲ ਦਾ ਜਿਹੜਾ ਨੁਕਸਾਨ ਹੈ ਤਕਰੀਬਨ ਲੱਖਾਂ ਦਾ ਨੁਕਸਾਨ ਜਿਹੜਾ ਗਿਆ ਫਸਲ ਇੱਕ ਇੱਕ ਕਿਸਾਨ ਜਿਹੜਾ ਕੀ ਹੈ ਸਤਲੁਜ ਦਰਿਆ ਕਰ ਚੁੱਕਿਆ। ਤੇ ਜੇਕਰ ਗੱਲ ਕਰੀਏ ਇਸ ਦੇ ਪਾਣੀ ਦੇ ਬਹਾਵ ਦੀ ਤਾਂ ਪਾਣੀ ਦਾ ਬਹਾਵ ਕੁਝ ਇਸ ਪੱਧਰ ਨਾਲ ਹੈ ਕਿ ਅ, ਪਾਣੀ ਦਾ ਬਹਾਵ ਇੰਨਾ ਹੈ, ਭਾਵੇਂ ਜੇ ਇਸ ਦੇ ਸਤਰ ਦੀ ਗੱਲ ਕਰੀਏ ਪਾਣੀ ਡੂੰਘਾ ਜਿਹੜਾ ਇਸ ਸਮੇਂ ਚੱਲਦਾ ਪਿਆ ਤੇ ਰਫਤਾਰ ਹੋਣ ਕਰਕੇ ਲਗਾਤਾਰ ਹੀ ਮਾਰ ਜਿਹੜੀ ਹੈ ਉਹ ਥੱਲੜੀ ਮਿੱਟੀ ਨੂੰ ਮਾਰਦਾ ਪਿਆ, ਜਿਸ ਕਰਕੇ ਪਿੰਡ ਵਾਲਿਆਂ ਵਿੱਚ ਵੀ ਚਿੰਤਾ ਹੈ ਤੇ ਲਗਾਤਾਰ ਜਿਹੜੀ ਹੈ ਉਹ ਬੰਨ ਮਾਰਨ ਦੀ ਸੇਵਾ ਇੱਥੇ ਵੀ ਚੱਲਦੀ ਪਈ ਹੈ। ਸਸਰਾਲੀ ਪਿੰਡ ਦੀ ਗੱਲ ਕਰੀਏ ਤਾਂ ਉੱਥੇ ਵੀ ਚੱਲਦੀ, ਜੇਕਰ ਮੱਤੇਵਾੜ ਪਿੰਡ ਦੀ ਗੱਲ ਕਰੀਏ ਤਾਂ ਉੱਥੇ ਵੀ ਚੱਲਦੀ ਪਈ। ਜਿੱਥੇ ਜਿੱਥੇ ਅ, ਸਤਲੁਜ ਦਰਿਆ ਜਿਹੜਾ ਕੀ ਹੈ ਠੋਕਰ ਮਾਰਦਾ ਤਾਂ ਉੱਥੇ ਹੀ ਡਰ ਦਾ ਮਾਹੌਲ ਜਿਹੜਾ ਕਿ ਬਣਿਆ ਹੋਇਆ। ਪਿੰਡ ਵਾਸੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਕੀ ਹਾਲਾਤ ਨੇ ਇਸ ਸਮੇਂ ਜੇਕਰ ਗੱਲ ਕਰੀਏ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ ਪਿੰਡ ਆ ਪਿੰਡ ਕਾਸਾਬਾਦ ਤੇ?
ਮੈਂ ਪਿੰਡ ਕਾਸਾਬਾਦ ਦਾ ਨੰਬਰਦਾਰ ਹਾਂ ਜੀ, ਔਰ ਜਿੱਥੇ ਆਪਾਂ ਇਸ ਵੇਲੇ ਲੱਗੀ ਹੋਈ ਹੈ ਢਾਹ, ਅਸੀਂ ਮੌਜੂਦਾ ਉੱਥੇ ਖੜੇ ਆ।
ਹੂੰ। ਹੂੰ।
ਅੱਜ ਡੀਸੀ ਸਾਹਿਬ ਵੀ ਆਏ ਸੀ, ਕਾਫੀ ਭਰੋਸਾ ਦੇ ਕੇ ਗਏ ਨੇ।
ਹੂੰ।
ਮੰਤਰੀ ਸਾਹਿਬ ਨੂੰ ਵੀ ਬੇਨਤੀ ਕੀਤੀ ਆ ਵੀ ਇਹ ਜਿਹੜੀ ਢਾਹ ਵਾ ਇਹਨੂੰ ਜਲਦੀ ਤੋਂ ਜਲਦ ਪੱਥਰ ਸੁੱਟ ਕੇ ਜਾਂ ਕਿਸੇ ਤਰੀਕੇ ਨਾਲ ਵੀ ਰੋਕਿਆ ਜਾਵੇ, ਕਿਉਂਕਿ ਸਾਡੇ ਜਿਹੜੇ ਆਸੇ-ਪਾਸੇ ਦੇ ਪਿੰਡਾਂ ਦੇ ਨੌਜਵਾਨ ਨੇ ਉਹ ਸਾਡੀ ਕਾਫੀ ਮਦਦ ਕਰ ਰਹੇ ਨੇ।
ਹੂੰ।
ਬਿਆਸ ਡੇਰੇ ਤੋਂ ਵੀ ਕਾਫੀ ਸੰਗਤ ਆ ਕੇ ਸਾਡੀ ਮਦਦ ਕਰ ਰਹੀ ਆ, ਲੰਗਰ ਪਾਣੀ ਦੀ ਵੀ ਸੰਗਤ ਕਰ ਰਹੀ ਆ, ਬਾਕੀ ਜਿਹੜੇ ਬੋਰੇ ਚੱਕਣ ਦੀ ਵੀ, ਕਿਉਂਕਿ ਪ੍ਰਸ਼ਾਸਨ ਕੋਲੇ ਤਾਂ ਸਿਰਫ ਪੰਦਰਾਂ ਵੀਹ ਬੰਦੇ ਨੇ, ਕਿਉਂਕਿ ਇੱਥੇ ਪੰਜ ਸੌ ਬੰਦਾ ਸਾਡਾ ਲੱਗਿਆ ਹੋਇਆ।
ਹੂੰ। ਅੱਛਾ ਜੀ।
ਜਿਹੜੇ ਕਿ ਸਾਡੇ ਇਹ ਬੰਦੇ ਨਾ ਆਉਣ ਤੇ ਹੁਣ ਨੂੰ ਸਾਡਾ ਬੰਨ ਖਤਮ ਹੋ ਜਾਣਾ ਸੀ।
ਹੂੰ।
ਇਹ ਸਾਡੇ ਹੀ ਨੌਜਵਾਨਾਂ ਨੇ ਰੋਕਿਆ ਹੋਇਆ। ਮੈਂ ਪ੍ਰਸ਼ਾਸਨ ਮੂਹਰੇ ਔਰ ਮੰਤਰੀ ਸਾਹਿਬ ਨੂੰ ਫੇਰ ਮੁੰਡਿਆਂ ਸਾਹਿਬ ਨੂੰ ਬੇਨਤੀ ਕਰੂੰਗਾ, ਇਹਨੂੰ ਜਲਦੀ ਤੋਂ ਜਲਦੀ ਠੀਕ ਕਰਵਾਇਆ ਜਾਵੇ, ਕਿਉਂਕਿ ਨਹੀਂ ਤਾਂ ਚਾਲੀ ਤੋਂ ਪੰਜਾਹ ਪਿੰਡਾਂ ਦਾ ਨੁਕਸਾਨ ਹੋ ਸਕਦਾ ਜੇਕਰ ਇਹਨੂੰ ਨਾ ਰੋਕਿਆ ਗਿਆ।
ਤੇ ਉਹੀ ਗੱਲ ਕਰਨਾ ਚਾਹੁੰਦਾ ਸੀ ਮੈਂ, ਜੇਕਰ ਇਸ ਦੀ ਮਾਰ ਵੱਜਦੀ ਹੈ, ਕਿਉਂਕਿ ਜਿਸ ਤਰੀਕੇ ਨਾਲ ਜੇਕਰ ਪਹਿਲਾਂ ਦੀ ਗੱਲ ਕਰੀਏ ਉੱਨੀ ਸੌ ਅਠਾਸੀ ਦੀਆਂ, ਦੋ ਹਜ਼ਾਰ ਤੀਹ, ਉਦੋਂ ਕੀ ਹਾਲਾਤ ਸੀਗੇ ਇਸ ਪਿੰਡ ਦੇ?
ਉਦੋਂ ਇਹ ਕਾਫੀ ਪਿੱਛੇ ਸੀਗਾ ਜੀ, ਜੋ ਇਸ ਵੇਲੇ ਕਟਾਈ ਕਰਕੇ ਨੇੜੇ ਬਹੁਤ ਪਹੁੰਚ ਚੁੱਕਿਆ, ਪੰਜ ਸੱਤ ਕਰਮਾਂ ਦੀ ਮ- ਮ- ਦੂਰੀ ਤੇ ਆ।
ਹੂੰ। ਹੂੰ।
ਉਸ ਟਾਈਮ ਸਾਡੇ ਸਾਡੇ ਦਰਿਆ ਦਾ ਕੰਢਾ ਸੀ, ਉਹ ਘੱਟੋ ਘੱਟ ਵੀ ਪੰਜ ਸੱਤ ਕਿੱਲੇ ਦੂਰ ਸੀ ਅਠਾਸੀ ਦੇ ਟਾਈਮ।
ਹੂੰ।
ਉਦੋਂ ਸਾਨੂੰ ਇਹ ਨਹੀਂ ਸੀ ਕਿ ਉਹ ਇੱਥੋਂ ਬੰਨ੍ਹ ਨਹੀਂ ਟੁੱਟਿਆ, ਸਾਡੇ ਤੋਂ ਪਿੱਛੋਂ ਬੰਨ੍ਹ ਟੁੱਟਿਆ, ਜਿਹਦੇ ਕਰਕੇ ਫਿਰ ਵੀ ਨੁਕਸਾਨ ਬਹੁਤ ਪਿੰਡਾਂ ਦਾ ਹੋਇਆ।
ਹੂੰ।
ਹੁਣ ਤਾਂ ਇਹ ਪੂਰੇ ਲੁਧਿਆਣੇ ਨੂੰ ਕਵਰ ਕਰੂਗਾ। ਜੇਕਰ ਇੱਥੋਂ ਕੋਈ ਨੁਕਸਾਨ ਹੋ ਜਾਂਦਾ, ਘੱਟੋ ਘੱਟ ਵੀ ਇਹਦੇ ਵਿੱਚ ਪੰਜਾਹ ਪਿੰਡ ਦੇ ਮਾਰ ਹੇਠ ਆਉਣਗੇ, ਔਰ ਕਰੋੜਾਂ ਦੀ ਸਾਡੀ ਫਸਲ ਜਿਹੜੀ ਖੜੀ ਹੈ ਇਸ ਤਰ੍ਹਾਂ ਪੱਕਣ ਤੇ ਤਿਆਰ ਆ, ਉਹ ਵੀ ਨੁਕਸਾਨ ਹੋ ਜਾਊਗੀ।
ਹੂੰ। ਤੇ ਹੁਣ ਤੱਕ ਕਿੰਨੀ ਫਸਲ ਜਿਹੜੀ ਆਪਣੇ ਵਿੱਚ ਲੈ ਕੇ ਜਾ ਚੁੱਕਿਆ?
ਹੁਣ ਤਕਰੀਬਨ ਇਹ ਚਾਰ ਪੰਜ ਕਿੱਲੇ ਜਿਹੜਾ ਏਕੜ ਝੋਨਾ ਜਸਵੰਤ ਸਿੰਘ ਜ਼ਿਮੀਂਦਾਰ ਦਾ ਖਰਾਬ ਹੋ ਚੁੱਕਿਆ, ਔਰ ਪਿੱਛੇ ਵੀ ਹੋ ਰਿਹਾ।
ਹੂੰ। ਹੂੰ।
ਜਿੱਥੇ ਵੀ ਕਿਤੇ ਵੀ ਢਾਹ ਲੱਗੀ ਆ, ਇਹ ਜ਼ਿਮੀਂਦਾਰਾਂ ਨੂੰ ਬਹੁਤ ਮਾਰ ਪੈ ਰਹੀ ਆ, ਕਿਉਂਕਿ ਜ਼ਿਮੀਂਦਾਰ ਪਹਿਲਾਂ ਹੀ ਕਰਜ਼ੇ ਹੇਠ ਨੇ, ਤੇ ਹੁਣ ਮੈਂ ਸਰਕਾਰ ਨੂੰ ਦੁਬਾਰਾ ਫੇਰ ਬੇਨਤੀ ਕਰੂੰਗਾ, ਡੀਸੀ ਸਾਹਿਬ ਨੂੰ, ਵੀ ਉਹਨਾਂ ਨੇ ਕੱਲ੍ਹ ਅੱਜ ਸਾਨੂੰ ਭਰੋਸਾ ਦਵਾਇਆ ਵੀ ਇਹ ਕੱਲ੍ਹ ਨੂੰ ਇੱਥੇ ਕੇੜ ਸੁੱਟ ਕੇ ਬੰਨ੍ਹ ਤੇ ਪੱਥਰ ਲਾ ਕੇ ਇਹਨੂੰ ਜਲਦੀ ਤੋਂ ਜਲਦੀ ਬੰਦ ਕੀਤਾ ਜਾਊਗਾ।
ਹੂੰ। ਹੂੰ ਜੇਕਰ ਗੱਲ ਕਰੀਏ ਉਸ ਪਾਪੂਲਰ ਦੇ ਜਿਹੜਾ ਕਰ ਬਾਗ ਦੀ, ਤਾਂ ਉਹ ਬਾਗ ਵੀ ਜਿਹੜਾ ਜਿੱਥੇ ਤੱਕ ਲੱਗਦਾ ਕਿ ਕਾਫੀ ਬਾਗ ਇਹ ਦਰਿਆ ਆਪਣੇ ਵਿੱਚ ਸਮੇਟ ਚੁੱਕਿਆ ਹੋਇਆ। ਤੇ ਅ, ਇਸ ਜਿਹੜਾ ਢਾਹ ਲਾਉਣ ਦੀ ਜਿਹੜੀ ਕਾਰਵਾਈ ਹੈ ਕਦੋਂ ਤੋਂ ਸ਼ੁਰੂ ਹੋਈ ਹੈ ਕੁਛ ਜੇਕਰ? ਦੇ ਪੰਜ ਦਿਨ ਹੋ ਚੱਲੇ ਆ।
ਇਹ ਸਰ ਪੰਜ ਦਿਨ ਹੋ ਗਏ। ਹਾਂਜੀ, ਪਹਿਲਾਂ ਇਦਾਂ ਨਹੀਂ ਸੀ, ਪਾਣੀ ਵਧਿਆ ਨਹੀਂ ਸੀ, ਪਰ ਇੱਕਦਮ ਪਾਣੀ ਵੱਧ ਕੇ ਜਦੋਂ ਡਾਊਨ ਹੋਇਆ ਨਾ, ਉਹਨੇ ਇਹਨੇ ਢਾਹ ਬਹੁਤ ਜ਼ਿਆਦਾ ਲਾਈ ਆ।
ਹੂੰ ਹੂੰ
ਤੇ ਪਾਣੀ ਘੱਟ ਕਰਕੇ ਇਹਨੂੰ ਹੌਲੀ ਹੌਲੀ ਵੱਢੀ ਜਾ ਰਿਹਾ।
ਲਗਾਤਾਰ ਹੀ ਵੱਢਦਾ ਪਿਆ।
ਉਹ ਲਗਾਤਾਰ ਹੀ ਸਰ।
ਲਗਾਤਾਰ
ਤੇ ਜੇਕਰ ਗੱਲ ਕਰੀਏ ਉਹ ਮਾਇਨੇ ਦੀ ਤਾਂ ਕਿੰਨਾ ਕੁ ਦਿਹਾੜੀ ਦੇ ਵਿੱਚ ਕਿੰਨਾ ਕੁ
ਦਿਹਾੜੀ 'ਚ ਸਰ ਵੀਹ ਪੱਚੀ ਫੁੱਟ ਕਵਰ ਕਰ ਜਾਂਦਾ ਹੈ।
ਵੀਹ ਪੱਚੀ ਫੁੱਟ ਦੀ ਢਾਹ ਲਾ ਜਾਂਦਾ ਹੈ।
ਹਾਂਜੀ ਹਾਂਜੀ।
ਤੇ ਦੋਨਾਂ ਪਾਸੇ ਲਾ ਰਿਹਾ, ਜੇਕਰ ਇੱਧਰ ਦੀ ਗੱਲ ਕਰੀਏ ਜਾਂ ਨਾਲ ਇੱਧਰ?
ਸਾਨੂੰ ਆਹੀ ਠੋਕਰ ਬਚਾ ਰਹੀ ਹੈ ਇੱਕ, ਜੇ ਠੋਕਰ ਨਾ ਆਉਂਦੀ ਤਾਂ ਹੁਣ ਨੂੰ ਇਹ ਕਾਫੀ ਸਾਡਾ ਕਵਰ ਕਰ
ਹੂੰ
ਤਿੰਨ ਕਿੱਲੇ ਦੀ ਬਾੜ ਲੱਗੀ ਹੋਈ ਹੈ ਜੀ।
ਜਾਣਾ।
ਹੂੰ ਜਿਹੜਾ ਇੱਥੇ ਇੱਕ ਦੇਖ ਸਕਦਾ ਮੈਂ ਬੰਨ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਰੇ ਪਿੰਡ ਦੇ ਨੌਜਵਾਨਾਂ ਵੱਲੋਂ ਕੀਤੀ ਜਾ ਰਹੀ ਹੈ।
ਹਾਂ ਹਾਂਜੀ, ਇਸ ਆਲੇ ਦੁਆਲੇ ਸਾਰੇ ਪਿੰਡਾਂ ਸਾਡੇ।
ਸਾਡੇ ਇਲਾਕੇ ਦੇ ਹੀ ਆ ਸਾਰੇ ਦੇ।
ਹੂੰ ਕਿੰਨਾ ਕੁ ਨੌਜਵਾਨ ਇੱਥੇ ਜਿਹੜਾ ਲੱਗਿਆ ਹੋਇਆ, ਜਿਹੜਾ ਸੇਵਾ ਕਰ
ਹਾਂਜੀ,
ਚਾਰ ਪੰਜ ਸੌ ਬੰਦਾ ਲਾਉਂਦਾ ਡੇਲੀ ਜੀ।
ਰਿਹਾ?
ਡੇਲੀ ਜੀ ਸਾਨੂੰ ਡੇਰਾ ਬਿਆਸ ਵਾਲੇ ਬਹੁਤ ਸੰਗਤ ਸਹਿਯੋਗ ਕਰ ਰਹੀ ਆ, ਤੇ ਨਾਲ ਦੇ ਪਿੰਡ ਜਿੰਨੇ
ਹੂੰ
ਸਾਡੇ ਚਾਰ ਪੰਜ
ਜ਼ਿਮੀਂਦਾਰ ਆ
ਲਾਲਪੁਰਾ ਪਿੰਡ,
ਪਿੰਡ,
ਸਾਰੇ ਸਹਿਯੋਗ ਕਰ ਰਹੇ ਸਾਡੇ।
ਹਾਂਜੀ।
ਚਾਰ ਪੰਜ ਪਿੰਡ ਸਾਡੇ ਆ ਜੀ।
ਲਾਲਪੁਰਾ, ਕੁਤਬੇ ਵਾਲਾ, ਕਾਸਗਾ,
ਹੂੰ
ਬਹਾਦਰ ਕੇ, ਜਮਾਲਪੁਰ,
ਉਹ ਇੱਕ ਬਹਾਦਰ ਕੇ ਆ, ਸਰਪੰਚ ਸਾਹਿਬ ਵੀ ਖੜੇ ਆ, ਆ ਬਾਈ ਜਮਾਲਪੁਰ ਦੇ ਖੜੇ ਆ।
ਹੂੰ
ਉਦੋਂ ਦੇ ਅਣਥੱਕ ਮਿਹਨਤ ਆ ਇਹਨਾਂ ਦੀ, ਬਾਈ ਜਿੰਦੀ ਹਰਾਂ ਦੀ। ਠੀਕ ਹੈ ਜੀ।
ਕੁੱਤਵੇਲ ਤੋਂ ਤਲਵੰਡੀ, ਤਲਵੰਡੀ ਤੋਂ ਬਹੁਤ ਸੰਗਤ ਆਉਂਦੀ ਹੈ,
ਕੋਤਬੇਵਾਲ, ਤਲਵੰਡੀ, ਨੂਰ ਵਾਲ ਪਿੰਡ, ਸਾਰਿਆਂ ਦਾ ਸਾਥ ਆ ਜੀ।
ਹੂੰ
ਨੂਰ ਵਾਲਾ ਪਿੰਡ ਤੋਂ ਵੀ ਆ ਰਹੀ ਆ।
ਬਾਈ ਇੱਕ ਚੀਜ਼ ਦੇਖਣ ਨੂੰ ਨਾ ਜ਼ਰੂਰ ਆ ਰਹੀ ਹੈ ਵੀ ਜਦੋਂ ਪਾਣੀ ਦਾ ਬਹਾਵ ਜਿਸ ਪੱਧਰ ਤੇ ਤੇਜ਼ ਹੈ ਤੇ ਵਾਂਵ ਰੋਲੇ ਜੇ ਬਹੁਤ ਬਣਦੇ ਇਸ ਪਾਣੀ ਦੇ ਅੰਦਰ, ਕੀ ਉਹੀ ਕਾਰਨ ਬਣਦੇ ਪਏ ਨੇ ਜਿਹੜੀ ਢਾਹ
ਉਹੀ ਉਹੀ
ਉਹੀ ਉਹੀ
ਲੱਗ ਰਹੀ ਹੈ?
ਇਹ ਸਪੀਡ ਨਹੀਂ ਘਟਦੀ ਜੀ ਇਹਦੀ,
ਢਾਲ ਆਉਂਦੀ
ਹੂੰ
ਪਾਣੀ ਦੀ ਸਪੀਡ ਘਟੇ ਨਾ ਫੇਰ।
ਇਹਦੀ ਸਪੀਡ ਨਹੀਂ ਘਟਦੀ।
ਪਾਣੀ ਦੀ ਸਪੀਡ ਘਟੇ ਫੇਰ ਉਦਾਂ ਕੋਈ ਹੱਲ ਨਹੀਂ ਹੈ ਇਹਦਾ।
ਹਾਂ, ਨਹੀਂ, ਇੱਕ ਇਹ ਥੱਲੋਂ ਸਰ ਵੱਢਦਾ ਰਹਿੰਦਾ ਪਾਣੀ।
ਜੇ ਜੇ ਘੁੰਮਦਾ ਨਾ ਜਦੋਂ ਜ਼ਮੀਨ ਵੱਢਦਾ ਹੈ।
ਹੂੰ ਹੂੰ
ਇਹ ਥੱਲੋਂ ਰੇਤਾ ਕੱਢੀ ਜਾਂਦਾ, ਰੇਤਾ ਕੱਢਣ ਨਾਲ ਉਹ ਢਿੱਗਾਂ ਥੱਲੇ ਡਿੱਗੀ ਜਾਂਦੀਆਂ ਨੇ।
ਹੂੰ
ਇੱਥੇ ਬਿਜਲੀ ਦੇ ਖੰਭੇ ਵੀ ਸੀ, ਮੋਟਰਾਂ ਵੀ ਸੀ, ਉਹ ਵੀ ਲੈ ਗਿਆ ਸਾਰਾ ਕੁਝ
ਪਾਣੀ ਬਹੁਤ ਡੂੰਘਾ ਇੱਥੋਂ, ਦਸ ਦਸ ਪੰਦਰਾਂ ਪੰਦਰਾਂ ਪੰਦਰਾਂ
ਸਭ ਸਭ ਵਿੱਚ ਲੈ ਗਿਆ ਆਪਣੇ।
ਸਭ ਵਿੱਚ ਲੈ ਗਿਆ।
ਪੰਦਰਾਂ ਵੀਹ ਫੁੱਟ ਡੂੰਘਾ ਪਾਣੀ ਆ, ਉਹ ਥੱਲੋਂ ਖੋਰੀ ਜਾਂਦਾ ਰੇਤਾ, ਇਹ ਤਾਂ ਉਹ ਜ਼ਮੀਨ ਥੱਲੇ ਡਿੱਗੀ ਜਾਂਦੀ ਆ।
ਹੂੰ ਹੂੰ
ਇਹ ਜੇ ਇਹ ਇਹ ਸਸਰਾਲੀ
ਪਾਣੀ ਦਾ ਲੈਵਲ ਹੁਣ ਘਟਿਆ ਜ਼ਰੂਰ ਆ। ਉਹ ਦੇਖੋ ਨ- ਨ- ਥੱਲੇ ਸੀਗਾ, ਦਬਿਆ ਸੀ ਪਹਿਲੋਂ, ਉਹ ਛੱਡੀ ਆਉਂਦਾ, ਪਰ ਸਪੀਡ ਜ਼ਿਆਦੀ ਆ।
ਹੂੰ
ਸਸਰਾਲੀ ਵਿਖੇ ਜਿਹੜਾ ਜ਼ਮੀਨਾਂ ਦਾ ਪਰਲੇ ਪਾਸੇ ਬੰਨ ਤੋਂ ਦੂਜੇ ਪਾਸੇ ਜ਼ਮੀਨਾਂ ਸੀ ਨਾ, ਉਹ ਉੱਚੀਆਂ ਸੀ, ਇਸ ਕਰਕੇ ਪਾਣੀ ਬਾਹਰ ਨਿਕਲਿਆ ਨਹੀਂ।
ਹੂੰ ਹੂੰ
ਸਾਡੇ ਏਰੀਏ ਦੇ ਜ਼ਮੀਨਾਂ ਪਰਲੇ ਪਾਸੇ ਨੀਵੀਆਂ ਨੇ, ਇਹ ਬੰਨ ਨੂੰ ਜੇ ਖੋਰਾ ਲੱਗ ਗਿਆ, ਟੁੱਟ ਗਿਆ ਤੇ ਪਾਣੀ ਬਾਹਰ ਨਿਕਲ ਜਾਣਾ।
ਬੰਨ ਹਾਲੇ ਕਿੰਨਾ ਕੁ ਦੂਰ ਹੈ ਜੇਕਰ ਅ, ਪਿਛਲੇ ਵਾਲੇ ਬੰਨ ਦੀ ਗੱਲ ਕਰੀਏ, ਤੁਸੀਂ ਬੰਨ ਦੇ?
ਸੱਤਰ ਕੁ ਫੁੱਟ ਪੰਦਰਾਂ।
ਇਹ ਹੈਗਾ ਜੀ ਵੀਹ ਫੁੱਟ ਦਾ ਫਰਕ ਆ ਜੀ,
ਵੀਹ
ਵੀਹ ਕੁ ਫੁੱਟ ਦਾ।
ਵੀਹ ਫੁੱਟ ਦਾ ਸਰ ਫਰਕ ਆ। ਬਾਕੀ ਜਿਹੜੀ ਆਪਾਂ ਠੋਕਰ ਤੇ ਖੜੇ ਆ ਜੀ, ਇਹ ਠੋਕਰ ਹੀ ਬਚਾ ਰਹੀ ਹੈ ਜੀ।
ਹੂੰ ਹੂੰ
ਜੇ ਠੋਕਰ ਨਾ ਆਉਂਦੀ ਫਿਰ ਬਹੁਤ ਔਖਾ ਹੋ ਜਾਣਾ।
ਵੀ ਹੋਰ ਵਾਲੀ ਸਰ ਅਸੀਂ ਬਚਾਅ ਤਾਂ ਬੜਾ ਹੋ ਗਿਆ ਜੇ ਨਾ ਬੋਰੇ ਲਾਉਂਦੇ ਤਾਂ ਕੰਮ ਹੋ ਜਾਣਾ ਸੀਗਾ ਜੀ। ਉਹ ਪੰਦਰਾਂ ਵੀਹ ਫੁੱਟ ਦਾ ਸਰ ਫਰਕ ਆ ਜੀ।
ਜਿਹੜੀ ਆ ਠੋਕਰ ਤੇ ਖੜੇ ਹੋ ਨਾ ਜੀ, ਇਹ ਨਹੀਂ ਤਾਂ ਇੱਥੋਂ ਐ ਸਿੱਧਾ ਵਹਾਅ ਹੋਣਾ ਸੀ। ਆ ਦੇਖੋ, ਇਹ ਹਜੇ ਇੱਥੋਂ ਪਾਣੀ ਵੱਜ ਕੇ ਉੱਧਰ ਹੁੰਦਾ ਪਿਆ।
ਹੂੰ ਬਿਲਕੁਲ।
ਇਹ ਪਾਣੀ ਦਾ ਨਿਵਾਣ ਵੀ ਸਰ ਦੇਖੋ ਸਾਹਮਣੇ ਆ ਰਿਹਾ।
ਤੇ ਜੇ ਪ੍ਰਸ਼ਾਸਨ ਨਹੀਂ ਲੱਗਦਾ ਜੇਕਰ ਪ੍ਰਸ਼ਾਸਨ ਇੱਥੇ ਪਹਿਲਾਂ ਮੌਜੂਦ ਹੁੰਦਾ ਜਾਂ ਇੱਥੇ ਕੰਮ ਕਰਦਾ ਤਾਂ ਇਹ ਨੌਬਤ ਨਾ ਆਉਂਦੀ, ਪਿੰਡ ਦੀ ਇੰਨੀ ਜਿਹੜੀ ਜ਼ਮੀਨ ਆ ਖਰਾਬ ਨਾ ਹੁੰਦੀ?
ਦੇਖੋ ਸਰ ਪਤਾ ਦੇਖੋ
ਜਿਹੜਾ ਜਾਇਜ਼ਾ
ਨਹੀਂ, ਅੱਜ ਗਏ, ਅੱਜ ਆਏ
ਜੀ, ਚਾਰ ਪਿੰਡ ਦੇਖੋ ਚਾਰ ਪਿੰਡ ਲੱਗੇ ਹੋਏ ਜੀ ਆਪਣੇ ਕਾਸਾਬਾਦ ਦੇ ਨੌਜਵਾਨ ਨੇ ਜੀ, ਆਪਣੇ ਨੂਰ ਵਾਲੇ, ਕਾਕੋ ਵਾਲੇ, ਆਪਣੇ
ਅੱਜ ਆਏ। ਹੂੰ
ਜਮਾਲਪੁਰ।
ਬਹਾਦਰ ਕੇ ਹੋ ਗਿਆ, ਜਮਾਲਪੁਰ ਹੋ ਗਿਆ ਜੀ।
ਹੂੰ
ਠੀਕ ਹੈ, ਸਾਰੇ ਭਰਾਵਾਂ ਦਾ ਸਹਿਯੋਗ ਆ। ਮੇਨ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਤਸੰਗ ਵਾਲਿਆਂ ਦਾ ਜੀ, ਬਹੁਤ ਬਹੁਤ ਧੰਨਵਾਦ ਕਰਦਾ।
ਹੂੰ
ਹੁਣ ਵੀ ਲੱਗੇ, ਹੁਣੇ ਗਏ ਆ ਜੀ।
ਹੂੰ
ਠੀਕ ਹੈ, ਲੇਡੀਜ਼ ਵੀ ਨਾਲ ਲੱਗੇ ਹੋਏ ਸਰ।
ਪ੍ਰਸ਼ਾਸਨ ਦੀ ਗੱਲ ਇਹ ਆ ਵੀ ਪ੍ਰਸ਼ਾਸਨ ਹੈਲਪ ਕਰਦਾ ਹੁਣ ਜਦੋਂ ਮੁਸੀਬਤ ਆ ਗਈ, ਲੇਕਿਨ
ਹੂੰ
ਉਦੋਂ।
ਪੱਥਰ ਉੱਤੇ ਤਿੰਨ ਸਾਲ ਦਾ ਪਿਆ, ਕਿਸੇ ਨੇ ਕੋਈ ਉਹ ਸਟੱਡ ਨਹੀਂ ਲਾਉਣ ਦੀ ਕੋਸ਼ਿਸ਼ ਕੀਤੀ ਵੀ ਬੰਨ ਜਾਲ ਬੰਨ੍ਹ ਕੇ
ਅੱਛਾ ਜੀ।
ਤੁਸੀਂ ਉਹਨੂੰ ਕੈਪਚਰ ਜ਼ਰੂਰ ਕਰਿਓ ਸਰ ਪੱਥਰ ਨੂੰ।
ਸਟੱਡ ਲਾ ਦੀ। ਜੇ ਉਹ ਪੱਥਰ ਦੇਖ ਲਓ ਜਾ ਕੇ, ਤਿੰਨ ਸਾਲ ਦਾ ਪੱਥਰ ਉੱਤੇ ਢੇਰ ਲੱਗਾ ਆ, ਕਿਸੇ ਨੇ ਲਾਉਣ ਦੀ ਕੋਸ਼ਿਸ਼ ਨਹੀਂ
ਹੂੰ ਹੂੰ
ਪੱਥਰ ਵੀ ਅੱਜ ਡੀਸੀ ਸਾਹਿਬ ਨੂੰ ਅਸੀਂ ਰਿਕੁਐਸਟ ਕੀਤੀ ਆ, ਹੁਣ ਉਹ ਪੋਕਲੈਂਡ ਭੇਜਣ ਲੱਗੇ ਆ ਤਾਂ ਪੱਥਰ ਸ਼ੁਰੂ ਹੋਣਾ ਲੱਗਣਾ।
ਕੀਤੀ। ਜਦ ਕਿ
ਅੱਛਾ।
ਫਿਲਹਾਲ ਉਹਦਾ ਕੋਈ ਪ੍ਰਪੋਜ਼ਲ ਨਹੀਂ ਸੀ, ਉਹ ਕਹਿੰਦੇ ਸੀ ਆ ਜਾਲ ਬੰਨ ਕੇ ਥੈਲੇ ਲਾਓ।
ਹੂੰ
ਹਜੇ ਸਿਰਫ ਸਾਨੂੰ ਜਿਹੜੇ ਥੱਲੇ ਲੈਵਲ ਤੇ ਸੀ ਨਾ ਪ੍ਰਸ਼ਾਸਨ, ਉਹ ਸਾਨੂੰ ਕਹਿੰਦਾ ਸੀ ਵੀ ਇਹਨਾਂ ਨੇ ਰੋਕੋ, ਪੱਥਰ ਨਾ ਹਜੇ ਪੱਥਰ ਵੱਲ ਵਧੋ। ਉਹ ਡੀਸੀ ਸਾਹਿਬ ਨੂੰ ਅਸੀਂ ਪਿੰਡ ਵੱਲੋਂ ਰਿਕੁਐਸਟ ਕੀਤੀ ਆ, ਹੁਣ ਉਹ ਆਪਦੀ ਪੋਕਲੈਂਡ ਭੇਜਣ ਲੱਗੇ ਆ ਪ੍ਰਸ਼ਾਸਨ ਵੱਲੋਂ, ਕੱਲ ਨੂੰ ਸਵੇਰੇ ਉਹ ਸ਼ੁਰੂ ਹੋਣਾ ਜੀ।
ਪੱਥਰ ਸਰ ਏਦਾਂ ਨਾ
ਅੱਛਾ, ਮੈਂ ਪਹੁੰਚੀ ਨਹੀਂ ਹਾਲੇ ਤੱਕ।
ਸਰ, ਪੱਥਰ
ਨਹੀਂ, ਅੱਜ ਹੀ ਆਏ ਨਾ ਡੀਸੀ ਸਾਹਿਬ।
ਅੱਛਾ ਜੀ,
ਏਦਾਂ ਨਾ
ਅੱਜ ਸੇ ਅੱਜ ਆਏ
ਅੱਛਾ ਦਾਦਾ।
ਸਰ, ਪੱਥਰ ਲੱਗਣਾ ਨਹੀਂ ਹੈਗਾ। ਪੱਥਰ ਘੱਟੋ ਘੱਟ ਦੇ ਅੱਸੀ ਨੱਬੇ ਫੁੱਟ ਡੂੰਘਾ ਆ ਪੱਥਰ, ਆਪਾਂ ਕਿੱਦਾਂ ਲਾ ਲਾਂਗੇ ਜੀ?
ਹੂੰ ਹੂੰ ਹੂੰ
ਕਿੱਦਾਂ ਪੋਕਲੈਨਾਂ ਕੰਮ ਕਰ ਲੈਣਗੀਆਂ ਉਰੇ? ਨਹੀਂ ਕਰ ਸਕਦੀਆਂ ਆਲਰੇਡੀ। ਹੁਣ ਤੇ ਆਪ ਜਿੰਨਾ ਆਪਣੀ ਸੰਗਤ ਸਾਰੀ ਰਲ ਕੇ ਆਪਾਂ ਬਚਾਅ ਕਰ ਲਈਏ ਤਾਂ ਉਹ ਆਪਣਾ ਹੀ ਭਲਾ ਹੀ ਆ। ਪ੍ਰਸ਼ਾਸਨ ਦਾ ਕੋਈ ਭਲਾ ਨਹੀਂ ਸਰ, ਪ੍ਰਸ਼ਾਸਨ ਇੱਥੇ ਆਇਆ ਹੀ ਨਹੀਂ ਹੈਗਾ। ਜਈ ਸਾਹਿਬ ਆਏ ਆ, ਐਸਡੀਓ ਸਾਹਿਬ ਆਏ ਆ, ਅੱਜ ਡੀਸੀ ਸਾਹਿਬ ਮੇਰੇ ਹਿਸਾਬ ਨਾਲ ਕਿ ਦਸ ਦਿਨਾਂ ਬਾਅਦ ਸਰ ਗੇੜਾ ਮਾਰ ਭਾਜੀ ਮਾਰ ਕੇ ਗਏ ਆ,
ਹੂੰ ਹੂੰ
ਪੰਜਾਂ ਛੇਆਂ ਦਿਨਾਂ ਬਾਅਦ ਅੱਜ ਡੀਸੀ ਸਾਹਿਬ ਆਏ ਨੇ, ਧਿਆਨ 'ਚ ਸੀਗਾ।
ਗੇੜਾ ਮਾਰ ਕੇ ਗਿਆ। ਜਿਹੜਾ ਡੀਜ਼ਲ ਦਾ ਖਰਚਾ।
ਤਹਿਸੀਲਦਾਰ ਸਾਹਿਬ ਬੈਠੇ ਆ, ਤਹਿਸੀਲਦਾਰ ਸਾਹਿਬ ਬੈਠੇ ਆ, ਬਾਕੀ ਸਭ ਨਹੀਂ।
ਹੂੰ ਪਰ ਬੈਠਿਆਂ ਦਾ ਕੀ ਫਾਇਦਾ ਜਦ ਕੋਈ ਕੰਮ ਹੀ ਨਹੀਂ ਹੋ ਰਿਹਾ, ਫਿਰ ਬੈਠਿਆਂ ਦਾ ਵੀ ਕੀ ਫਾਇਦਾ?
ਇਦਾਂ ਆ ਦੇਖੋ, ਪ੍ਰਸ਼ਾਸਨ ਤਾਂ ਆਪਾਂ ਨੂੰ ਜਾਲ ਮੰਗਾ ਸਕਦਾ ਜੇ ਅਲੱਗ-ਅਲੱਗ ਇਹਨਾਂ ਦਾ ਜਿਹੜਾ ਹੁਣ ਆਪਾਂ ਕਹਿ ਦਈਏ ਥੈਲੇ ਜਾ ਕੇ, ਥੈਲੇ ਤਾਂ ਨਹੀਂ ਲਾ ਸਕਦੇ, ਜਾਲ ਸਾਨੂੰ ਮੰਗਾਤਾ, ਥੈਲੇ ਆ ਰਹੇ ਆ ਸਾਡੇ ਕੋਲ ਸਾਰੇ, ਭਰੇ ਵੀ ਆ ਰਹੇ ਆ, ਖਾਲੀ ਵੀ ਆ ਰਹੇ ਆ, ਤੇ ਲੇਬਰ ਵੀ ਆ ਰਹੀ ਉਹਨਾਂ ਦਾ।
ਹੂੰ ਹੂੰ ਮੈਂ ਸਵੇਰੇ ਸਰ।
ਪ੍ਰੋਫੈਸ਼ਨਲ ਮੁੰਡੇ ਜਿਹੜੇ ਉਹਨਾਂ ਦੇ ਸਪੈਸ਼ਲ ਉਹ ਬੰਨ੍ਹਦੇ ਆ ਇਹਨੂੰ ਅੱਗੇ, ਜਿਹੜਾ ਜਾਲ ਲੱਗਦੇ ਆ ਨਾ ਜੀ, ਉਹ ਪ੍ਰੋਫੈਸ਼ਨਲ ਉਹਨਾਂ ਵੱਲੋਂ ਹੀ ਅਰੇਂਜ ਕੀਤੇ ਹੋਏ ਆ, ਅਸੀਂ ਨਹੀਂ ਅਰੇਂਜ ਕੀਤੇ।
ਅੱਛਾ ਜੀ। ਹੂੰ ਹੂੰ
ਅਸੀਂ ਤਾਂ ਸਿਰਫ ਥੈਲੇ ਸੁੱਟਦੇ ਆ ਵਿੱਚ ਉਹਦੇ।
ਹੂੰ
ਜੋ ਜਿੱਥੇ ਪ੍ਰਸ਼ਾਸਨ ਸਾਡੇ ਨਾਲ ਖੜਾ ਉਹ ਅਸੀਂ ਮੰਨਦੇ ਹਾਂ ਨਹੀਂ ਇੰਨੀ ਗੱਲ, ਜਿਹੜੀ ਗੱਲ ਆ
ਹਾਂਜੀ ਹਾਂਜੀ।
ਹੂੰ ਪਰ ਬਾਈ ਮੇਰੇ ਹਾਂ ਹਾਂ ਬਿਲਕੁਲ, ਪਰ ਜੇਕਰ ਉਹ ਮੈਂ ਉਹੀ ਗੱਲ ਕਹਿਣੀ ਚਾਹੁੰਦਾ, ਜੇ ਅ, ਪਹਿਲਾਂ ਪ੍ਰਸ਼ਾਸਨ ਮੌਜੂਦ ਹੁੰਦਾ, ਜਿਵੇਂ ਤੁਸੀਂ ਕਿਹਾ।
ਸਿਰੇ ਤੋਂ ਨਾ ਮੁੱਕਰੀਏ ਐਵੇਂ। ਹਾਂਜੀ ਹਾਂ, ਪਹਿਲਾਂ ਹੋ ਜਾਂਦਾ ਵੀਰੇ ਐਵੇਂ ਸੀ, ਜਿਵੇਂ ਉਹ ਦੇਖੋ ਇੱਥੇ ਠੋਕਰ ਟੁੱਟੀ ਆ, ਅੱਗੇ ਤੱਕ ਲੰਮੀਆਂ ਸੀ, ਇਹ ਦੋ ਤਿੰਨ ਠੋਕਰਾਂ ਲੰਮੀਆਂ ਸੀ, ਜੇ ਠੋਕਰਾਂ ਪਹਿਲਾਂ ਲੱਗ ਜਾਂਦੀਆਂ ਫਿਰ ਕੋਈ ਹੋਰ ਬਚਾਅ ਹੋ ਜਾਣਾ ਸੀ ਆਪਣਾ।
ਹਾਂ। ਹੂੰ ਹੂੰ ਬ- ਹਾਂ ਹੂੰ, ਜਿਵੇਂ ਬਾਈ ਦੱਸਦਾ ਬਿਜਲੀ ਦੇ ਖੰਭੇ ਵੀ ਰੁੜ ਗਏ, ਮੋਟਰਾਂ ਵੀ ਰੁੜ ਗਈਆਂ ਤੇ ਉਹ ਨੁਕਸਾਨ ਬਚ ਜਾਣਾ ਸੀ ਮੈਂ।
ਇਹਦਾ ਇਹ ਬਚ ਜਾਣਾ ਸੀ ਬਾਈ, ਉਹ ਬਚ ਜਾਣਾ ਸੀ।
ਹੂੰ
ਸਾਨੂੰ ਸਾਰਾ ਇੱਕ ਆ ਜਿਹੜਾ ਪਰਲੇ ਬੰਨੇ ਪਿਆ ਨਾ ਬਰੇਤੀ, ਇਹ ਮਾਰ ਰਹੀ ਆ, ਇਹ ਬਿਲਕੁਲ ਸਾਡੇ ਨੇੜੇ ਆ।
ਹਾਂਜੀ। ਹਾਂ।
ਸਸਰਾਲੀ ਇਹੀ ਚੱਕਰ ਹੋਇਆ, ਬਹਾ ਇੱਧਰ ਨੂੰ ਹੋਇਆ।
ਇਹੀ ਇਹੀ ਚੱਕਰ ਸਾਡਾ ਵਾ।
ਹੂੰ
ਸਸਰਾਲੀ ਦੇ ਸਾਹਮਣੇ ਲਸਾੜਾ ਪਿੰਡ ਪੈਂਦਾ ਜੀ, ਉਦੋਂ ਪ੍ਰਸ਼ਾਸਨ ਉੱਥੇ ਗਿਆ ਵੀ ਆ, ਉਹਨਾਂ ਨੇ ਪਰ ਉਹਨਾਂ ਨੇ ਨਹੀਂ ਕੱਟਣ ਦਿੱਤੀ, ਉਹਨਾਂ
ਹਾਂਜੀ। ਪਹੁੰਚਿਆ ਸੀ ਬਿਲਕੁਲ ਕੱਟਣ ਵਾਸਤੇ। ਹੂੰ
ਪਰ ਉਹਨਾਂ ਦਾ ਇਰਾਦਾ ਵੀ ਸਰ ਗਲਤ ਸੀ ਨਾ, ਉਹਨਾਂ ਨੂੰ ਸਵੇਰੇ ਜਾਣਾ ਚਾਹੀਦਾ ਸੀ।
ਨੇ ਵਿੱਚੋਂ ਪਾਉਣਾ।
ਹਾਂ।
ਉਹ ਉਹ ਰਾਤ ਨੂੰ ਉਹਨਾਂ ਨੇ ਕਿਸੇ ਨੂੰ।
ਰਾਤ ਨੂੰ ਨਹੀਂ ਜਾਣਾ ਚਾਹੀਦਾ, ਇਹ ਪਿੰਡਾਂ ਨੂੰ ਨਾਲ ਲੈਣਾ ਚਾਹੀਦਾ ਜੀ,
ਨਹੀਂ ਨਹੀਂ ਸਰ, ਪਤਾ ਚੱਕਰ ਕੀ ਹੈ ਜੀ, ਲੋਕ ਕਹਿੰਦੇ ਆ ਵੀ ਉਹ ਬੰਨ ਤੋੜਨ ਗਏ, ਬੰਨ ਨਹੀਂ ਤੋੜਨ ਗਏ ਸੀ, ਉਹ ਡਰੇਨ ਮਾਰਨ ਗਏ ਸੀ ਨਾਲ ਡਰੇਨ, ਹਾਂ ਡਰੇਨ ਮਾਰਨ ਲੱਗੇ।
ਨਹਿਰੀ
ਉਹ ਇਹ ਜਿਹੜੇ ਲੋਕ ਸੀ ਉਹ ਪਿੰਡਾਂ ਦੇ, ਉਹ ਕਹਿੰਦੇ ਕਿ ਬੰਨ ਤੋੜਨ ਆ ਗਏ ਆ ਉਹ।
ਹੂੰ
ਕੋਈ ਇੱਧਰੋਂ ਇੰਡਸਟਰੀ ਵਾਲਿਆਂ ਨੇ ਕਹਿ ਤਾ ਜੀ ਬੰਨ ਤੋੜ ਦਿਓ, ਉਹ ਇਹ ਫੋਨ ਫਾਨ ਸੈਂਟਰ ਤੋਂ ਕਰਾਤੇ ਹੋਣੇ, ਪਰ ਨਹੀਂ ਸਰ, ਉਹਨਾਂ ਡਰੇਨ ਮਾਰਨ ਗਏ ਸੀ ਖੁਦ। ਅਸੀਂ ਸਾਡੇ ਮੇਰੇ ਯਾਰਾਂ ਦੋਸਤਾਂ ਦੀਆਂ ਮਸ਼ੀਨਾਂ ਗਈਆਂ ਸੀਗੀਆਂ, ਪਰ ਉਹ ਪਿੰਡ ਵਾਲਿਆਂ ਨੇ ਨਹੀਂ ਮਾਰਨ ਦਿੱਤਾ ਵੀ ਕੋਈ ਗੱਲ ਨਹੀਂ, ਜੇ ਹੁਣ ਚੱਲ ਰਿਹਾ ਕੰਮ ਵੀ ਤੁਸੀਂ ਇੱਧਰ ਵੀ ਬੰਦੇ ਵੱਸਦੇ ਆ, ਦੂਈ ਇੱਧਰ ਵੀ ਵੱਸਦੀ ਆ।
ਹੂੰ ਬਾਈ ਪਰ ਕੀ ਲੱਗਦਾ ਜੇਕਰ ਜੇ ਵ- ਵੱਜ ਜਾਈ ਜੇ ਸਹੀ ਤਰੀਕੇ ਨਾਲ ਜੇਕਰ ਦਿਨੇ ਜਾਂਦੇ ਤੇ ਬਚਾਅ ਹੋ ਜਾਂਦਾ?
ਹੋ ਜਾਂਦਾ ਬਾਈ।
ਸਰ ਬਚਾਅ ਦੇਖੋ ਹੁਣ ਜੇ ਆਪਾਂ ਪਾਣੀ ਦੇ ਵਿੱਚ ਦੇਖੋ ਹੁਣ ਇਹ ਖਵਾਜਾ ਜੀ,
ਦੇਖੋ ਜੇ
ਹੂੰ
ਇਹਦਾ ਕੋਈ ਜ਼ੋਰ ਨਹੀਂ, ਜਿੰਦਾ ਪੀਰ ਆ ਜੀ ਇਹ, ਇਹਦੇ ਕਿਸੇ ਦਾ ਜ਼ੋਰ ਨਹੀਂ ਹੈਗਾ। ਹੁਣ ਆਪਾਂ ਪਾਣੀ ਵਿੱਚ ਕਿੱਥੇ ਕੰਮ ਹੁੰਦਾ, ਆਪਾਂ ਬਚਾਅ ਕਰ ਸਕਦੇ ਹਾਂ ਸਰ।
ਹੂੰ
ਜੇ ਆਪਾਂ ਹੁਣ ਠੋਕਰਾਂ ਲਈਏ, ਹੁਣ ਠੋਕਰਾਂ ਥੋੜ੍ਹਾ ਸੈੱਟ ਹੋ ਜਾਣਗੀਆਂ ਜੀ।
ਪਾਣੀ ਦਾ ਬਹਾਵ ਘਟਦਾ ਪਿਆ ਲਗਾਤਾਰ ਕਿ ਵੱਧਦਾ ਹੀ ਪਿਆ?
ਦੇਖੋ ਸਰ, ਸੱਟ ਪੂਰੀ ਪੈ ਰਹੀ ਹੈ ਨਿਵਾਣ, ਦੇਖੋ ਸਰ ਸਿੱਧੀ ਸੱਟ ਉਰੇ ਪੈ ਰਹੀ ਕਾਸਾਬਾਦ ਨੂੰ, ਇਹ ਠੋਕਰ ਕਰਕੇ ਬਚਾਅ ਹੋ ਰਿਹਾ ਜੀ।
ਨਹੀਂ, ਤੇਜ਼ ਆ। ਹੂੰ
ਪ੍ਰਸ਼ਾਸਨ ਦੀ ਗੱਲ ਕਰੀਏ, ਪ੍ਰਸ਼ਾਸਨ ਜਈ ਸਾਹਿਬ ਸਾਡੇ ਨਾਲ ਆ ਜੀ, ਐਸਡੀਓ ਸਾਹਿਬ ਸਾਡੇ ਨਾਲ ਆ, ਆਪਣੇ ਡੀਸੀ ਸਾਹਿਬ ਨੇ ਦਸਾਂ ਦਿਨਾਂ ਬਾਅਦ ਗੇੜਾ ਮਾਰਿਆ ਜੀ ਅੱਜ।
ਹੂੰ
ਉਹ ਵੀ ਕਹਿੰਦੇ ਤੁਹਾਨੂੰ ਡੀਜ਼ਲ ਦਾਂਗੇ। ਚਲੋ ਡੀਜ਼ਲ ਸਾਡੇ ਸਾਰੇ ਆਪਣੇ ਕਾਸਾਬਾਦ ਦੇ ਭਰਾ ਆਪਣੇ ਸਾਰਾ ਕੁਝ ਅਸੀਂ ਆਪਣੇ ਕੋਲੋਂ ਕਰ ਰਹੇ ਹਾਂ ਜੀ,
ਸਾਰਾ ਕੁਝ ਆਪਣੇ ਕੋਲੋਂ ਹੀ ਕਰ ਰਹੇ।
ਆਪਣੇ ਕੋਲੋਂ ਕਰ ਰਹੇ ਆ ਜੀ ਹਜੇ ਫਿਲਹਾਲ।
ਆਪਣੇ ਕੋਲੋਂ ਸਾਰਾ ਹੋ ਰਿਹਾ। ਲੰਗਰ ਪਾਣੀ ਵੀ ਚਲੋ ਸੰਗਤਾਂ ਲੈ ਕੇ ਆ ਰਹੀਆਂ, ਬਹੁਤ ਬਹੁਤ ਧੰਨਵਾਦ ਕਰਦਾ।
ਲੰਗਰ ਪ੍ਰਸ਼ਾਦਾ ਵੀ ਸਾਡਾ ਸਾਰਾ ਉੱਥੋਂ ਆ ਰਿਹਾ ਜੀ, ਸਾਰੇ ਭਰਾ ਸਹਿਯੋਗ ਕਰਦੇ।
ਹੂੰ
ਕਿਤੋਂ ਹੈਬੋ ਵਾਲੋਂ ਅੱਜ ਆਈ ਆ ਟਰਾਲੀ, ਤਲਵੰਡੀਓਂ ਆਉਂਦਾ, ਰਾਧਾ ਸਾਮੀ ਸਤਸੰਗ ਬਿਆਸ ਵਾਲਿਆਂ ਦਾ ਦੋ ਟਾਈਮ ਪਹੁੰਚਦਾ,
ਹਾਂ ਬੋ
ਹੂੰ
ਉਹ ਤਾਂ ਕਹਿੰਦੇ ਚਾਹੇ ਤਿੰਨ ਟਾਈਮ ਲੈ ਲਓ ਸਾਡੇ ਕੋਲ ਪ੍ਰਸ਼ਾਦਾ, ਸੇਵਾ ਨਹੀਂ ਮੁੱਕਦੀ ਪਈ ਜੀ। ਸੇਵਾ ਸਾਰੇ ਚਲੋ ਸਭ ਕੁਝ ਹੋ ਕੇ ਕੰਟਰੋਲ ਹੋ ਜੇ, ਇੰਨਾ ਹੀ ਬਹੁਤ ਆ ਜੀ ਸਾਨੂੰ।
ਮੈਂ ਬਿਲਕੁਲ ਇੱਕ ਵਾਰੀ ਥੋੜ੍ਹਾ ਥੱਲੇ ਜਾ ਕੇ ਦੇਖੀਏ ਵੀ ਕੀ, ਹਾਂ ਹਾਂ, ਥੱਲੇ ਜ਼ਰੂਰ ਇੱਕ ਵਾਰੀ ਜਾ ਕੇ ਦੇਖਾਂਗੇ ਜਿੱਥੇ ਇਹ ਪਿੰਡ ਦੇ ਨੌਜਵਾਨਾਂ ਨੇ ਜਿਹੜਾ ਕੀ ਹੈ ਚੇਨ ਲਿੰਕ ਬਣਾ ਕੇ ਵਿੱਚ ਅ, ਬੋਰੀਆਂ ਭਰ ਕੇ ਤੇ ਸਾਰਾ ਜਿਹੜਾ ਬੰਨ ਲਾਉਣ ਦੀ ਕੋਸ਼ਿਸ਼ ਅ, ਕੀਤੀ ਹੈ।
ਹਾਂਜੀ, ਆਜੋ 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 ਆਜੋ।
ਤੇ ਪਰ ਜੇਕਰ ਗੱਲ ਕਰੀਏ ਜਿਸ ਇਸ ਢਾਹ ਦੇ ਉੱਤੇ ਅਸੀਂ ਖੜੇ ਹਾਂ, ਜੇ ਇਹ ਢਾਹ ਨਾ ਹੁੰਦੀ ਤੇ ਬਿਲਕੁਲ ਅ, ਜਿਸ ਤਰੀਕੇ ਨਾਲ ਬਾਈ ਨੇ ਦੱਸਿਆ ਕਿ ਹਾਲਾਤ ਬਚਣ ਵਾਲੇ ਬਿਲਕੁਲ ਵੀ ਨਹੀਂ ਸੀਗੇ, ਕਿਉਂਕਿ ਲਗਾਤਾਰ ਹੀ ਦਰਿਆ ਦਾ ਬਹਾਵ ਕਾਫੀ ਜ਼ਿਆਦਾ ਤੇਜ਼ ਹੈ ਤੇ ਢਾਹ ਉਹ ਲਗਾਤਾਰ ਹੀ ਲਾ ਰਿਹਾ ਸੀਗਾ। ਤੇ ਜੇਕਰ ਇਹ ਵੀ ਜਿਹੜੀ ਨਾ ਹੁੰਦੀ ਵਿੱਚ ਤਾਂ ਬਿਲਕੁਲ ਅ, ਬਚਾਅ ਕਰਨਾ ਨਾਮੁਮਕਿਨ ਇੱਕ ਹਿਸਾਬ ਨਾਲ ਨਜ਼ਰ ਆਉਂਦਾ ਸੀਗਾ। ਪਰ ਅ, ਨੌਜਵਾਨਾਂ ਦੇ ਹੌਸਲੇ ਮੂਹਰੇ ਤੁਸੀਂ ਇੱਕ ਵਾਰੀ ਅ, ਜ਼ਰੂਰ ਦੇਖੋ ਵੀ ਦਰਿਆ ਵੀ।
ਆ ਸਾਰੀ ਜ਼ਮੀਨ ਸੀ, ਉਹ ਸਟੱਡ ਆ ਜੀ ਪੁਰਾਣਾ ਸਾਡਾ ਜਿਹੜਾ ਇਸ ਟਾਈਮ ਸਾਨੂੰ ਬਚਾ ਰਿਹਾ ਪੂਰਾ।
ਠੀਕ ਹੈ,
ਉਹਦੇ ਵਿੱਚ ਪ੍ਰੈਸ਼ਰ ਉੱਥੋਂ ਪਾਣੀ ਦਾ ਉਹਦੇ ਵਿੱਚ ਵੱਜਦਾ ਪੱਥਰ ਚੋਂ, ਉਦੋਂ ਬਾਅਦ ਚ ਉੱਥੇ ਡਿਵਰਟ ਹੁੰਦਾ ਪਾਣੀ।
ਹੂੰ ਠੀਕ ਹੈ,
ਜੇ ਉਹ ਨਾ ਹੁੰਦੇ ਸਟੱਡ, ਫਿਰ ਇਸ ਟਾਈਮ ਸਿੱਧਾ ਹੋ ਜਾਣਾ ਸੀ ਇਹ। ਉਹ ਸਟੱਡ ਬਹੁਤ ਬਚਾ ਰਿਹਾ ਸਾਨੂੰ। ਠੀਕ ਹੈ ਜੀ। ਆ ਸਾਰਾ ਇੱਥੋਂ ਲੱਗਦੇ ਗਏ ਆ, ਰਾਧਾ ਸੁਆਮੀ ਸਤਸੰਗ ਘਰ ਵਾਲਿਆਂ ਦੀ ਸੇਵਾ ਚੱਲੀ ਆ। ਜਿੰਨਾ ਵੀਰ ਲਾ ਦਿੰਨੇ ਆ ਉਦੋਂ ਅੱਗੇ ਚੱਲ ਪੈਂਦਾ ਏ।
ਦਰਖਤ ਬਹੁਤ ਸੁੱਟਿਆ ਸੀ ਵੱਢ ਵੱਢ ਕੇ ਵਿੱਚ ਜੀ,
ਹੂੰ
ਦਰਖਤ ਬਹੁਤ ਸੁੱਟਿਆ ਆ।
ਬਹੁਤ ਦੋ ਢਾਈ ਸੌ ਦਰਖਤ ਸੁੱਟਤਾ ਸੀ, ਬਹੁਤ ਜ਼ਿਆਦਾ।
ਚਲੋ ਅਸੀਂ ਸਾਰੇ ਪਿੰਡਾਂ ਦਾ ਧੰਨਵਾਦ ਹੀ ਆ, ਚਲੋ ਉਹ ਵੀ ਆਪਦੇ ਫਰਜ਼ ਸਮਝ ਕੇ ਭਾਈ ਬੰਦਗੀ ਸਾਂਝ ਨਿਭਾਉਣ ਆਏ ਆ ਲਾਗੇ।
ਧੰਨਵਾਦ ਇਹਨਾਂ ਦਾ ਇਲਾਕੇ ਨੇ ਇੰਨੀ ਸਹਿਯੋਗ ਦਿੱਤਾ।
ਇਹ ਬੋਰੇ ਜਿਹੜੇ ਖੜੇ ਆ ਸਾਰੇ, ਜਿਹੜੇ ਬੋਰੇ ਖੜੇ ਆ ਸਿਰਫ ਦਰਖਤਾਂ ਉੱਪਰ ਹੀ ਖੜੇ ਆ ਜੀ।
ਅੱਛਾ,
ਇਹਦੇ ਘੱਟੋ ਘੱਟ ਸੱਤਰ ਫੁੱਟ ਪਾਣੀ ਆ ਜੀ, ਸੱਤਰ ਫੁੱਟ ਪਾਣੀ ਆ।
ਹੂੰ
ਜਿਹੜੇ ਬੋਰੇ ਖੜੇ ਆ ਇਹ ਘੱਟੋ ਘੱਟ ਨਹੀਂ ਬੂਟਿਆਂ ਉੱਪਰ ਹੀ ਖੜੇ ਆ ਜੀ। ਇੱਕ ਢਾਰ ਹੋ ਗਈ, ਚਾਰ ਪੰਜ ਕਿੱਲੇ ਸਰਪੰਚ ਸਾਹਿਬ ਸੱਟਦੀ ਹੋਣੀ ਆ,
ਬਾਈ ਜੇਕਰ
ਬਿਲਕੁਲ
ਚਾਰ ਕਿੱਲੇ ਜ਼ਮੀਨ ਸਰ ਸੱਟਦੀ ਹੈ ਜੀ ਇਹਨਾਂ ਨੇ।
ਬਾਈ ਜੇਕਰ ਆਮ ਦਿਨਾਂ ਦੀ ਗੱਲ ਕਰੀਏ ਤਾਂ ਆਮ ਦਿਨਾਂ 'ਚ ਪਾਣੀ ਕਿੱਥੋਂ ਕੁ ਵਗਦਾ ਹੁੰਦਾ ਸੀ? ਕੁਝ ਇਸ਼ਾਰਾ ਕਰਕੇ ਦਿਖਾਓ।
ਇੱਥੋਂ
ਉਹ ਠੋਕਰ ਲੱਗ ਕੇ
ਇਹ ਸਰ ਇੱਥੋਂ ਚਾਰ ਕਿੱਲੇ ਜ਼ਮੀਨ ਅੰਦਰ ਸੱਟ ਲਈ ਹੋਈ ਹੈ ਤੇ
ਚਾਰ ਕਿੱਲੇ ਹਟਵਾ ਜਾਂਦਾ ਸੀਗਾ।
ਹੂੰ
ਠੀਕ ਹੈ ਜੀ। ਪਹਿਲਾਂ ਨਾਲ ਹੀ ਪਾਣੀ ਬਿਲਕੁਲ ਪਾਣੀ ਨਾਲ ਚੱਲਦਾ ਨਾ, ਇੱਥੇ ਕਦੀ ਮਾਈਨਿੰਗ ਹੋਈ ਹੈ ਜੀ, ਘੱਟੋ ਘੱਟ ਵੀਹ ਪੱਚੀ ਸਾਲ ਹੋ ਗਏ ਮਾਈਨਿੰਗ ਨਹੀਂ ਹੋਈ।
ਹੂੰ ਅੱਛਾ, ਮਾਈਨਿੰਗ ਨਹੀਂ ਹੋਈ ਕਦੇ।
ਦਰਿਆ ਬੜਾ ਛੋਟਾ ਇੱਥੇ ਥੋੜਾ ਹੁੰਦਾ ਸੀਗਾ, ਇਹ ਚਾਰ ਕਿੱਲੇ ਜ਼ਮੀਨ ਇਹਨਾਂ ਨੂੰ ਸੱਟੀ ਆ। ਸੱਟਣ ਦੇ ਨਾਲ ਜਿਹੜੀ ਸਾਹਮਣੇ ਕਾਸਾਬਾਦ ਨੂੰ ਢਾਹ ਲੱਗ ਰਹੀ ਹੈ ਜੀ, ਹੁਣ ਉਹ ਉੱਥੇ ਸੇਵਾ ਲੱਗ, ਉਹ ਇੱਥੇ ਕੋ ਇੱਥੋਂ ਹੁਣ ਉਹ ਠੋਕਰ ਆ, ਉਹ ਠੋਕਰ ਨਾ ਹੁੰਦੀ ਤਾਂ ਇਸ ਟਾਈਮ ਕੰਮ ਹੋ ਜਾਣਾ ਸੀਗਾ।
ਹੂੰ ਬਈ ਰਾਤ ਨੀਂਦ ਆਉਂਦੀ ਆ?
ਆਏ ਕਿੱਥੇ ਆਉਂਦੇ ਆ ਜਨਾਬ?
ਨੀਂਦ ਸਰ ਨਹੀਂ ਜੀ, ਨੀਂਦ ਕੀ ਆਉਣੀ ਸਰ, ਮੈਨੂੰ ਤਾਂ ਦੇਖ ਲਓ ਜੀ, ਮੈਂ ਅੱਠ ਦਿਨਾਂ ਵਿੱਚ ਘੱਟੋ ਘੱਟ ਨਹੀਂ ਤੇ ਅੱਠ ਘੰਟੇ ਸੁੱਤਾ ਹੋਣਾ ਜੀ।
ਬਸ।
ਜੀ ਬਸ।
ਉਹ ਕਾਸਾ ਉਹਦੇ ਸਰਪੰਚ ਸਾਹਿਬ ਨੂੰ ਅੱਜ ਗਿਆਰਾਂ ਬਾਰਾਂ ਦਿਨ ਹੋ
ਸਾਡੇ ਜਿਹੜੇ ਸਰਪੰਚ ਸਾਹਿਬ ਕਾਸਾਬਾਦ ਦੇ,
ਹੂੰ
ਗਏ ਜੀ, ਇੱਥੇ ਰਹਿੰਦਾ ਰਾਤ ਨੂੰ ਵੀ।
ਗਿਆ ਪੰਦਰਾਂ ਦਿਨ ਹੋ ਗਏ ਜੀ ਇੱਥੇ ਹੀ ਆ, ਦਿਨ ਪਰ ਰਾਤ ਇੱਥੇ ਹੀ ਹੈ,
ਉਹ ਦਿਨ ਰਾਤ ਇੱਥੇ ਰਹਿ ਰਹੇ ਨੇ ਜੀ, ਦਿਨ ਰਾਤ ਇੱਥੇ ਰਹਿੰਦੇ ਨੇ। ਉਹ
ਹੂੰ ਹੂੰ ਹੂੰ
ਦਿਨ ਪਰ ਰਾਤ ਇੱਥੇ ਹੀ ਰਹਿੰਦੇ ਆ ਉਹ।
ਬੜਾ ਸਹਿਯੋਗ ਦੇ ਰਹੇ ਨੇ ਕਾਸਾਬਾਦ ਸਾਹਿਬ।
ਪੂਰਾ ਉਹਨਾਂ ਦਾ ਜ਼ੋਰ ਲੱਗਿਆ ਹੋਇਆ ਵਾ ਸਾਡੀ ਸੰਗਤ ਦਾ,
ਬਾਈ ਇਹ ਇਕੱਲਾ ਕਾਸਾਬਾਦ ਨਹੀਂ, ਲਾਗੇ ਲਾਗੇ ਦੇ ਜਿੰਨੇ ਪਿੰਡ ਆ ਨਾ ਜੀ, ਸਾਰਿਆਂ ਵਾਸਤੇ ਇਸ ਟਾਈਮ ਖਤਰੇ ਦੀ ਘੰਟੀ ਆ।
ਬਾਤ ਨਹੀਂ, ਸਾਰੇ ਸਾਰੇ ਨਗਰ, ਸਾਰੇ ਆਲੇ ਦੁਆਲੇ ਦੇ ਪਿੰਡਾਂ 'ਚ ਦਿੰਦੇ ਨੇ ਸਹਿਯੋਗ। ਖਤਰੇ ਦੀ ਘੰਟੀ।
ਕਿਉਂਕਿ ਸਾਡਾ ਏਰੀਆ ਬਹੁਤ ਆ ਜੀ, ਤਬਾਹੀ ਬਹੁਤ ਹੋਣੀ ਆ।
ਜਮਾਲਪੁਰ ਲੇਲੀ ਆ, ਕੁਤਬੇ ਵਾਲਾ, ਕਾਦੀਆਂ ਆ, ਸਾਰਾ ਇੰਡਸਟਰੀ ਏਰੀਆ ਇਕੱਲਾ।
ਇਹ ਨਹੀਂ ਇਕੱਲਾ ਜ਼ਿਮੀਂਦਾਰਾਂ ਦਾ, ਸਾਰਾ ਇੰਡਸਟਰੀ ਏਰੀਆ ਸਾਰਾ ਤਬਾਹ ਹੋਣਾ।
ਹੂੰ ਬਿਲਕੁਲ। ਇੱਕ ਵਾਰੀ ਮੈਂ ਜ਼ਰੂਰ ਤਸਵੀਰਾਂ ਜ਼ਰੂਰ ਕਹੂੰਗਾ ਦਿਖਾਉਣ ਵਾਸਤੇ ਵੀ ਜਿਹੜਾ ਅ, ਬੰਨ ਚੇਨ ਲਿੰਕ ਬਣਵਾਈ ਗਈ ਹੈ, ਜਿਸ ਦੇ ਨਾਲ ਬਚਾਅ ਇਸ ਸਮੇਂ ਜਿਹੜਾ ਕੀ ਕਰਨ ਦੀ ਕੋਸ਼ਿਸ਼ ਜਿਹੜੀ ਕਿ ਲਗਾਤਾਰ ਕੀਤੀ ਜਾ ਰਹੀ।
ਇੱਕ
ਬਾਈ ਕੀ ਕਹਿ ਰਹੇ ਸੀਗੇ ਤੁਸੀਂ?
ਇੱਕ ਸਾਡੇ ਨਾ ਤੁਹਾਡੇ ਮਾਧਿਅਮ ਦਾ ਇੱਕ ਵੀਰੇ, ਇੱਕ ਇਹ ਵੀ ਰਿਕੁਐਸਟ ਆ ਸਾਡੀ ਵੀ ਦੇਖੋ, ਤੁਸੀਂ ਚਾਹੇ ਨੂਰਵਾਲ ਚਲੇ ਜਾਓ, ਚਾਹੇ ਕਾਸਾਬਾਦ ਆ ਜਾਓ, ਚਾਹੇ ਬਹਾਦਰ ਕੇ ਚਲੇ ਜਾਓ, ਇੰਡਸਟਰੀ ਦੀ ਹੱਬ ਆ।
ਹੂੰ ਹਾਂਜੀ ਹੂੰ ਬਿਲਕੁਲ।
ਪਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਸਾਰੇ ਪਿੰਡ ਵਾਲੇ ਮੇਰੇ ਵੀਰ ਖੜੇ ਆ, ਸਾਡੇ ਨਾਲ ਹਜੇ ਤੱਕ ਉਹਨਾਂ ਨੇ
ਹੂੰ
ਇੰਡਸਟਰੀ ਦਾ ਕੋਈ ਬੰਦਾ ਨਹੀਂ ਤੁਰਿਆ, ਨਹੀਂ ਤੁਰਿਆ ਕੋਈ ਇੰਡਸਟਰੀ ਦਾ ਬੰਦਾ ਸਾਡੇ ਨਾਲ।
ਇੱਕ ਰੁਪਈਏ ਦਾ ਸਹਿਯੋਗ ਨਹੀਂ ਦਿੱਤਾ। ਜੇ ਤੁਸੀਂ ਮੰਨੋ ਵੀ ਜ਼ਿਆਦਾ ਨਹੀਂ, ਅਸੀਂ ਫਾਈਨੈਂਸ਼ੀਅਲੀ ਕਿਸੇ ਨੂੰ ਨਹੀਂ ਕਹਿੰਦੇ ਸਾਨੂੰ ਪੈਸੇ ਦੇ ਕੇ ਜਾਓ।
ਇਹ ਹਾਲਾਤ ਨੇ। ਹੂੰ
ਅਸੀਂ ਹੁਣ ਕੱਲੀ ਕੱਲੀ ਇੰਡਸਟਰੀ ਆ, ਪੰਜ ਪੰਜ ਸੌ ਬੰਦਾ ਕੰਮ ਕਰਦਾ ਬਾਈ ਜੀ।
ਬਿਲਕੁਲ, ਆਰਾਮ ਨਾਲ ਕਰਦਾ।
ਉਹ ਇੱਕ ਘੰਟਾ ਵੀ ਪੰਜ ਸੌ ਬੰਦਾ ਦੇ ਦੇਣਾ ਆਪਦਾ ਇੱਕ ਘੰਟਾ ਸਾਨੂੰ
ਲੇਬਰ ਹੀ ਦੇਣ ਸਾਨੂੰ,
ਹੂੰ
ਵੀ ਥੈਲੇ ਸੁੱਟ ਦੋ, ਤਾਂ ਕਿੱਥੇ ਦੀ ਕਿੱਥੇ ਕੰਮ ਪਹੁੰਚ ਜਾਊਗਾ।
ਕਿੱਥੇ ਤੇ ਕਿੱਥੇ ਕੰਮ ਚਲੇ ਜਾਊਗਾ ਜੀ।
ਬਿਲਕੁਲ, ਜਿਹੜਾ ਬਚਾਵ ਕਾਰਜ ਜਿਹੜੇ ਚੱਲਦੇ ਪਏ ਇੱਥੇ ਤਾਂ ਉਸ ਦੀ ਰਫ਼ਤਾਰ ਬਹੁਤ ਵਧੇਗੀ,
ਵੱਧ ਜੂਗੀ।
ਬਹੁਤ ਜ਼ਿਆਦਾ ਜੀ, ਬਹੁਤ
ਤੁਸੀਂ ਇਹ ਹਿਸਾਬ ਲਾਓ, ਇੰਡਸਟਰੀ ਦੀ ਹੱਬ ਕਿਹਾ ਜਾਂਦਾ ਇਹਨੂੰ, ਕਿੰਨਾ ਰੈਵਨਿਊ, ਸਾਰੇ ਸਾਰੀ ਇੰਡਸਟਰੀ ਆ, ਪੰਜ ਪੰਜ ਸੌ ਬੰਦਾ ਕੰਮ ਕਰ ਰਿਹਾ।
ਬਿਲਕੁਲ ਵਧੇਗੀ। ਹੂੰ ਬਿਲਕੁਲ, ਬਹਾਦਰ ਕੇ, ਨੂਰ ਵਾਲਾ, ਸਾਰਾ ਐਂਡ ਤੇ ਸਾਰਾ ਇੰਡਸਟਰੀ ਹੈਗਾ ਕੋਲ ਰੋਡ। ਹੂੰ
ਪਰ ਤੁਹਾਡੇ ਮਾਧਿਅਮ ਦਾ ਅਸੀਂ ਤਾਂ ਹੱਥ ਜੋੜ ਕੇ ਅਜੇ ਵੀ ਇਹੀ ਅਪੀਲ ਕਰਦੇ ਇੰਡਸਟਰੀ ਵਾਲਿਆਂ ਨੂੰ ਵੀ ਵੀਰੋ ਤੁਸੀਂ ਆਓ, ਮੌਕਾ ਦੇਖੋ, ਸਾਨੂੰ ਫਾਈਨੈਂਸ਼ੀਅਲੀ ਚਾਹੇ ਨਾ ਕਰਿਓ ਹੈਲਪ, ਪਰ ਆਪਦੀ ਮੈਨ ਪਾਵਰ ਲਿਆਓ, ਆਪਦੀ ਲੇਬਰ ਲਿਆਓ, ਘੰਟਾ ਘੰਟਾ ਦੋ ਦੋ ਘੰਟੇ ਲਵਾ ਕੇ ਜਾਓ।
ਹੂੰ ਬਿਲਕੁਲ।
ਇਹ ਨੁਕਸਾਨ ਕੱਲਾ ਕਾਸਾਬਾਦ ਨਹੀਂ ਖੜਨਾ ਬਾਈ ਜੀ, ਇਹ ਤਲਵੰਡੀ, ਫਤਿਹਪੁਰ, ਇਹਦਾ ਰੇਡੀਅਸ ਬਹੁਤ ਜ਼ਿਆਦਾ ਆ।
ਹੂੰ ਬਿਲਕੁਲ, ਕਿਉਂਕਿ ਬਹਾਵ ਜੇਕਰ ਪਾਣੀ ਦੀ ਬਹੁਤ ਤੇਜ਼ ਹੈ।
ਦੇਖੋ ਸਸਰਾਲੀ ਸਸਰਾਲੀ ਜੇ ਕੰਮ ਹੁੰਦਾ ਆ ਤਾਂ ਸਸਰਾਲੀ ਚਾਲੀ ਪਿੰਡਾਂ ਨੂੰ ਲੈ ਕੇ ਡੁੱਬਦਾ, ਤੇ ਇਹ ਦੇਖ ਲਓ ਜੀ ਕਿੱਥੇ ਤੱਕ ਪਹੁੰਚੂਗਾ।
ਹੂੰ ਬਿਲਕੁਲ। ਹਾਂ, ਇਹ ਤਾਂ ਲੁਧਿਆਣਾ ਬਿਲਕੁਲ ਨਜ਼ਦੀਕ ਪੈ ਜਾਂਦਾ ਹੈ।
ਸੰਨ ਉੱਨੀ ਸੌ ਅਠਾਸੀ ਦੇ ਵਿੱਚ ਇੱਥੋਂ ਇਦੋਂ ਪਿੱਛੋਂ ਟੁੱਟਿਆ ਸੀ ਜਮਾਲਪੁਰ ਦੇ ਕੋਲੋਂ, ਤੇ ਉਦੋਂ ਇਹਨਾਂ ਨੇ ਜਾ ਕੇ ਜੱਸੀਆਂ ਹਾਈਵੇ ਤੋੜ ਕੇ ਪਾਣੀ ਲੰਘਾਇਆ ਸੀ, ਤਾਂ ਡਾਫ ਰੱਖੀ ਸੀ,
ਬਿਲਕੁਲ ਨਾਲ ਹੀ ਆ ਜੀ, ਨਾਲ ਹੀ। ਬੰਬ ਮਾਰ ਕੇ ਤੋੜਿਆ ਫੌਜ ਨੇ ਤਾਂ
ਹੂੰ
ਬੰਬ ਮਾਰ ਕੇ ਫੌਜ ਨੇ ਤੋੜਿਆ ਸੀ, ਬਜ਼ੁਰਗ ਦੱਸਦੇ ਆ।
ਟੁੱਟਿਆ।
ਨਹੀਂ ਤਾਂ ਇਹ ਸਾਰੇ ਹੀ ਨੀਵਾਂ ਏਰੀਆ ਸੀ, ਨਿਵਾਣ ਸੀ, ਤੇ ਨਿਵਾਣ ਦੇ ਵਿੱਚ ਹੀ ਇੰਡਸਟਰੀ ਬੈਠੀ ਆ।
ਬਿਲਕੁਲ। ਹੂੰ
ਚਾਹੇ ਉਹ ਜੋ ਮਰਜ਼ੀ ਕਹੀ ਜਾਣਾ, ਅਸੀਂ ਦੂਜੀ ਮੰਜ਼ਿਲ ਤੇ ਮਸ਼ੀਨਾਂ ਚਾੜ ਲਈਆਂ ਚਾਹੇ ਕੁਛ।
ਕਿੰਨਾ ਕੁ ਚਿਰ ਕਿਤੇ
ਅਸੀਂ ਬੇਨਤੀ ਕਰਦੇ ਹਾਂ ਵੀ ਜੇ ਸਾਡਾ ਨੁਕਸਾਨ ਆ ਤੇ ਇੰਡਸਟਰੀ ਦਾ ਸਭ ਨਾਲੋਂ ਜ਼ਿਆਦਾ, ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ, ਆਪਦੀ ਲੇਬਰ ਲਿਆਉਣ, ਚਾਹੇ ਸੌ ਸੌ ਬੰਦਾ ਹੀ ਆਵੇ, ਘੰਟਾ ਘੰਟਾ ਦੋ ਦੋ ਘੰਟੇ ਲਵਾਉਣ, ਕੋਈ ਫਰਕ ਨਹੀਂ ਪੈਂਦਾ।
ਬਰਾਬਰ ਨੁਕਸਾਨ ਹੈ ਬਿਲਕੁਲ। ਹੂੰ
ਇੱਥੇ ਅਸੀਂ ਅਣਥੱਕ ਮਿਹਨਤ ਕਰ ਰਹੇ ਹਾਂ, ਦਿਨ ਰਾਤ ਚੱਲਦਾ ਪਿਆ ਜੀ ਕੰਮ ਸਾਰੇ, ਜਿੰਨੇ ਜੋਗੇ ਅਸੀਂ ਸਾਰੇ ਆਪਦਾ ਜ਼ੋਰ ਲਾ ਰਹੇ ਹਾਂ।
ਬਿਲਕੁਲ। ਸਰਪੰਚ ਵੀ ਇੱਥੇ ਮੌਜੂਦ ਨੇ, ਜਿਨ੍ਹਾਂ ਨੂੰ ਇਹਨਾਂ ਲੋਕਾਂ ਨੇ ਜਿਹੜਾ ਕੀ ਆ ਚੁਣਿਆ ਤੇ ਅੱਜ ਉਸੇ ਪੱਧਰ ਤੇ ਜਿਹੜੇ ਕੀ ਆ ਜ਼ਮੀਨੀ ਪੱਧਰ ਤੇ ਪਹੁੰਚ ਕੇ ਸੇਵਾ ਕਰ ਰਹੇ ਨੇ। ਬਾਈ, ਕੀ ਹਾਲਾਤ ਨੇ ਇਸ ਸਮੇਂ, ਕਿਸ ਤਰੀਕੇ ਨਾਲ ਸੇਵਾ ਚੱਲਦੀ, ਉਹ ਜਾਣਕਾਰੀ ਦਿਓ, ਸਾਂਝੀ ਕਰੋ।
ਹਾਲਾਤ ਤਾਂ ਸਾਡੇ ਤੁਸੀਂ ਦੇਖ ਹੀ ਲਿਆ ਜੇ, ਕੋਈ ਜ਼ਿਆਦਾ ਵਧੀਆ ਨਹੀਂ ਹੈ।
ਹੂੰ
ਪਹਿਲਾਂ ਸਾਡੇ ਹਾਲਾਤ ਕੁਝ ਠੀਕ ਸੀਗੇ, ਆ ਜਿਹੜੀ ਢਾਹ ਜ- ਲਗਾਤਾਰ ਵਧੀ ਜਾਂਦੀ ਹੈ, ਅੱਗੇ ਦੀ ਅੱਗੇ ਜਾਈ ਜਾਂਦੀ ਹੈ, ਹੁਣ ਤਾਂ ਬਿਲਕੁਲ ਹੀ ਸਤਲੁਜ ਦੇ ਨਾਲ ਲੱਗ ਗਈ ਆ।
ਹੂੰ
ਹਾਲਾਤ ਬਹੁਤ ਮਾੜੇ ਆ। ਜੇ ਇੱਥੇ ਹੀ ਸ- ਰੁਕ ਜਾਂਦੀ ਹੈ ਢਾਹ ਕੋਈ, ਅਸੀਂ ਡੀਸੀ ਸਾਹਿਬ ਨਾਲ ਅੱਜ ਰਿਕੁਐਸਟ ਕੀਤੀ ਸੀ, ਡੀਸੀ ਸਾਹਿਬ ਆ ਕੇ ਵੀ ਗਏ ਆ, ਮੌਕਾ ਵੀ ਦੇਖ ਕੇ ਗਏ ਆ।
ਹੂੰ
ਸਾਨੂੰ ਉਹਨਾਂ ਨੇ ਕਿਹਾ ਵੀ ਕੀ ਚਾਹੀਦਾ ਤੁਹਾਨੂੰ, ਅਸੀਂ ਸਾਨੂੰ ਕਹਿੰਦੇ ਡੀਜ਼ਲ ਪ੍ਰੋਵਾਈਡ ਕਰ ਦਿੰਦੇ ਆ ਤੇ ਪੋਪਲਾਈਨ ਦੀ ਮੰਗ ਕੀਤੀ ਸੀ, ਪੋਪਲਾਈਨ ਵੀ ਕਹਿੰਦੇ ਭੇਜ ਦਿੰਦੇ ਆ।
ਹੂੰ
ਬਾਕੀ ਸਾਨੂੰ ਪੱਥਰ ਵੱਧ ਤੋਂ ਵੱਧ ਚਾਹੀਦਾ ਤੇ ਜੇ ਇੱਥੇ ਬੰਨ ਲੱਗ ਜਾਂਦਾ ਤਾਂ ਸਾਡਾ ਬਚਾਅ, ਅਦਰਵਾਈਜ਼ ਨਹੀਂ ਕੋਈ ਬਚਾਅ ਨਹੀਂ ਹੈਗਾ।
ਸਰਪੰਚ ਸਾਹਿਬ, ਅਹ, ਜੇਕਰ ਪਹਿਲਾਂ ਦੀ ਗੱਲ ਕਰੀਏ, ਕਿਉਂਕਿ ਤੁਹਾਨੂੰ ਬਣੇ ਨੂੰ ਮੇਰੇ ਖਿਆਲ ਨਾਲ ਤਕਰੀਬਨ ਸਾਲ ਕੁ ਹੋ ਚੱਲਿਆ, ਕੁਛ ਛੇ ਕੁ ਮਹੀਨੇ ਤਾਂ ਹੋ ਹੀ ਗਏ ਨੇ, ਪਰ ਤੁਸੀਂ ਕਦੇ ਇਸ ਦਾ ਜਾਇਜ਼ਾ ਨਹੀਂ ਲਿਆ ਕਿ ਇੱਥੇ ਵੀ ਕੀ ਹਾਲਾਤ ਨੇ ਇਸ ਸਮੇਂ?
ਸਾਲ ਹੋਇਆ ਨਹੀਂ ਚੱਲੇ, ਹਾਂ ਨੌ ਦਸ ਮਹੀਨੇ ਹੋ ਗਏ। ਜਾਇਜ਼ਾ ਅਸੀਂ ਦੇਖੋ ਜੀ ਸਮੇਂ ਸਮੇਂ ਤੇ ਇੱਥੇ ਆਉਂਦੇ ਜਾਂਦੇ ਰਹਿੰਦੇ ਆ।
ਹੂੰ
ਆ ਵੀ ਜਦੋਂ ਠੋਕਰ ਟੁੱਟੀ ਆ, ਆਪਣੇ ਢਾਹ ਲੱਗੀ ਆ, ਅਸੀਂ ਉਸ ਤਕਰੀਬਨ ਪਹਿਲਾਂ ਆ ਕੇ ਦੇਖਿਆ, ਤਿੰਨ ਦਿਨ ਅਸੀਂ ਇੱਧਰੋਂ ਪਹਿਲਾਂ ਸਾਰੇ ਚੈਕਿੰਗ ਕਰਦੇ ਰਹੇ ਹਾਂ।
ਹੂੰ
ਹੁਣ ਜਿੱਦਣ ਦਾ ਇਹ ਢਾਹ ਲੱਗੀ ਹੋਈ ਆ, ਦਿਨ ਰਾਤ ਅਸੀਂ ਇੱਥੇ ਹੀ ਹੁੰਦੇ ਆ ਜੀ, ਨਾਈਟ ਨੂੰ ਵੀ ਇੱਥੇ ਹੁੰਦੇ ਆ, ਦਿਨੇ ਵੀ ਇੱਥੇ ਹੁੰਦੇ ਆ।
ਹੂੰ ਬਿਲਕੁਲ। ਹੂੰ
ਜੇ ਬਾਈ ਚਾਂਸ ਇਹ ਕੰਮ ਹੁੰਦਾ, ਅਸੀਂ ਵੈਸੇ ਨੈਗੇਟਿਵਿਟੀ ਵੱਲ ਨਹੀਂ ਜਾਂਦੇ ਪਏ, ਅਸੀਂ ਹੌਸਲੇ ਗੁਰੂ ਮਹਾਰਾਜ ਦਾ ਓਟ ਆਸਰਾ ਤੱਕ ਕੇ ਅਸੀਂ ਇੰਨਾ ਹੀ ਆ ਵੀ ਸਾਡੇ ਨਾਲ ਸ਼ਹੀਦਾਂ ਸਿੰਘਾਂ ਦਾ ਪਹਿਰਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਵੀ ਅੱਜ ਅਸੀਂ ਪ੍ਰਕਾਸ਼ ਕਰਾਇਆ, ਸਵੇਰੇ ਪਾਠ ਕਰਾਇਆ, ਅਰਦਾਸ ਬੇਨਤੀ ਕਰਾਈ ਆ।
ਜੀ।
ਸਿਰਫ ਉਸ ਗੱਲ ਕਰਕੇ ਅਸੀਂ ਭਰੇ ਮਨ ਨਾਲ ਕਹਿੰਦੇ ਆ ਬਈ ਇਹ ਗੱਲ ਅਸੀਂ ਬੰਦਾ ਇੱਥੋਂ ਤੱਕ ਸੋਚਦਾ, ਲੋਕ ਜ਼ਿਆਦਾ ਇੱਥੇ ਰੀਲਾਂ ਪਾਉਣ ਆਉਂਦੇ ਆ।
ਹੂੰ ਬਿਲਕੁਲ।
ਅਗਲਾ ਪਤਾ ਕੀ ਕਹਿੰਦਾ, ਆ ਗਿਆ ਜੀ ਚਲੇ ਜਾਓ।
ਹੂੰ
ਜਿਹਦੇ ਘਰੇ ਦੋ ਦੋ ਜਾਣੇ ਆ ਬਾਈ, ਉਹ ਤਾਂ ਗੱਡੀ ਲੈ ਕੇ ਜਿੱਥੇ ਮਰਜ਼ੀ ਚਲੇ ਜਾਓ। ਹੁਣ ਮੇਰਾ ਪਰਿਵਾਰ ਆ, ਚਾਲੀ ਪੰਜਾਹ ਕਿੱਲੇ ਫਸਲ ਆ, ਠੇਕੇ ਤੇ ਜ਼ਮੀਨ ਵਾਹੀ ਹੋਈ ਆ, ਠੀਕ ਆ, ਸੌ ਸਵਾ ਸੌ ਜਾਨਵਰ ਆ, ਦੱਸੋ ਮੈਂ ਕਿੱਥੇ ਲੈ ਜਾਊਂਗਾ?
ਹੂੰ
ਵੱਡਾ ਜਿਗਰਾ ਲਾ ਕੇ ਲੱਗ ਲੱਗਿਆ, ਦਿਨ ਰਾਤ ਲੱਗੇ ਆ ਬਾਈ।
ਕਿੰਨਾ ਬਿਲਕੁਲ।
ਸਰਪੰਚ ਸਾਹਿਬ ਦਾ ਜੇ ਜਾਣੇ ਵੀ ਆ, ਹੁਣ ਰਾਤ ਅਸੀਂ ਇੱਥੋਂ ਸੱਤ ਅੱਠ ਵਜੇ ਗਏ ਆ, ਉਹ ਬਾਈ ਦਾ ਸਵੇਰੇ ਲਾਈਵ ਹੋ ਗਿਆ, ਇੱਥੋਂ ਵੀ ਵੱਧ ਗਿਆ ਕੰਮ, ਠੀਕ ਆ ਜੀ।
ਹੂੰ ਹੂੰ
ਸਾਡੇ ਉਦੋਂ ਘਰੇ ਪਾਣੀ ਨਹੀਂ ਲੰਘਿਆ, ਫਿਰ ਟਰੈਕਟਰ ਲੈ ਕੇ ਇੱਥੇ ਆ ਆ ਤੁਹਾਡੇ ਉੱਥੇ ਹੀ ਜਦੇ ਜੀ।
ਜਦੇ ਪਹੁੰਚ ਗਏ।
ਹੁਣ ਆ ਤੁਹਾਡੇ ਸਾਹਮਣੇ ਆ ਦੇਖ ਲਓ, ਦਿਨ ਰਾਤ ਚੱਲਣ ਡਿਆ ਕੰਮ। ਸਾਡਾ ਵੀ ਇਹ ਨੁਕਸਾਨ ਸਾਰਿਆਂ ਦਾ ਹੀ ਆ, ਇੰਡਸਟਰੀ ਨੂੰ ਵੀ ਆ, ਸਾਡਾ ਵੀ ਆ, ਪਰ ਵੀਰੇ ਮਾਲ ਡੰਗਰ ਦਾ ਕੋਈ ਹੱਲ ਨਹੀਂ ਇੱਥੇ, ਬੇਜ਼ਬਾਨਿਆਂ ਦਾ ਉਹਨਾਂ ਦਾ ਕੋਈ ਹੱਲ ਨਹੀਂ।
ਬਿਲਕੁਲ ਬਿਲਕੁਲ, ਜੋ ਉਹਨਾਂ ਦਾ ਨੁਕਸਾਨ ਅਸੀਂ ਦੇਖਿਆ, ਜੋ ਪੰਜਾਬ ਵਿੱਚ ਤਰਾਸਦੀ ਇਸ ਸਮੇਂ ਜੋ ਹੋ ਰਹੀ ਹੈ, ਜਿਸ ਤਰੀਕੇ ਨਾਲ ਡੰਗਰ ਬੱਚਾ ਜਿਹੜਾ ਉਹ ਮਰਦਾ ਵੀ ਪਿਆ, ਕਿਉਂਕਿ ਪਾਣੀ ਕੁਛ ਇਸ ਪੱਧਰ ਤੇ ਪਹੁੰਚਿਆ ਹੋਇਆ ਕਿ ਉਹਨਾਂ ਵਾਸਤੇ ਵੀ ਉੱਥੇ ਖੜਾ ਖੜੇ ਹੋਣਾ ਜਾਂ ਕਹਿ ਲਓ ਉੱਥੇ ਸਰਵਾਈਵ ਕਰਨਾ ਬਹੁਤ ਔਖਾ।
ਹਾਂ, ਮਰਦਾ ਖਤਰਾ ਬਈ, ਖਤਰਾ।
ਪਤਾ ਕੀ ਚੱਕਰ ਆ ਸਰ ਜੀ, ਗੱਲ ਇੱਦਾਂ ਆ, ਆਪਾਂ ਪ੍ਰਸ਼ਾਸਨ ਦੀ ਗੱਲ ਕਰੀਏ, ਸਾਡੇ ਕੋਲ ਐਸ ਡੀ ਓ ਤੇ ਜਈ ਸਾਹਿਬ ਹੀ ਨੇ, ਸਾਰਾ ਪ੍ਰਸ਼ਾਸਨ ਸਰ ਸਸਰਾਲੀ ਲੱਗਿਆ ਹੋਇਆ ਜੀ, ਤੇਲ ਵੀ ਸਾਰਾ ਕੁਝ ਪ੍ਰੋਵਾਈਡ ਸਾਰਾ ਕੁਝ ਹੋ ਰਿਹਾ ਜੀ।
ਹੂੰ ਬਸ ਸਸਰਾਲੀ। ਹਾਂ,
ਪਰ ਜੋ ਅਸੀਂ ਆਪਣੇ ਮਸ਼ੀਨਰੀ ਚਲਾ ਰਹੇ ਹਾਂ ਸਰ, ਅਸੀਂ ਆਪਣੀ ਸੇਵਾ ਆਪਣੇ ਪੱਲੇ ਚਲਾ ਰਹੇ ਹਾਂ ਸਰ, ਪਰ ਨੁਕਸਾਨ ਨਾ ਹੋਵੇ ਸਰ।
ਪੱਲਿਓਂ ਚਲਾ ਰਹੇ।
ਜੇ ਅਸੀਂ ਬਚ ਜਾਂਗੇ ਤਾਂ ਕਮਾਈ ਕਰਕੇ ਫਿਰ ਅਸੀਂ ਆਪਣੇ ਪੂਰੇ ਕਰ ਲਾਂਗੇ ਸਰ। ਪਰ ਜਿਹੜੀ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਸਾਡੇ ਵੱਲ ਵੀ ਦੇਖੋ ਜੀ, ਕਾਸਾਬਾਦ ਵੀ ਦੇਖੋ, ਇਹ ਜ਼ਰੂਰੀ ਨਹੀਂ ਵੀ ਆਪਾਂ ਸਸਰਾਲੀ ਬੇਣਾ।
ਹੂੰ ਹੂੰ ਭੁੱਲੋ ਨਾ ਕਾਸਾਬਾਦ ਨੂੰ।
ਹਾਂਜੀ, ਕਾਸਾਬਾਦ ਦੇਖੋ ਜੀ, ਉੱਥੇ
ਕਾਸਾਬਾਦ ਨਾ ਭੁੱਲੋ ਜੀ, ਸਹੀ ਗੱਲ
ਉੱਥੇ ਤਾਂ ਜੋ ਹੋਣਾ ਸੀ ਜੋ ਹੋਣਾ ਸੀ ਹੋ ਚੁੱਕਿਆ।
ਸਸਰਾਲੀ ਕੀ ਤੀਹ ਲੱਖ ਰੁਪਏ, ਇੱਥੇ ਪੰਜ ਕਰੋੜ ਰੁਪਏ ਦਾ ਕਿੱਲਾ ਜੀ, ਇੰਡਸਟਰੀ
ਹੂੰ
ਬਾਈ ਜੀ।
ਸਾਰੀ ਨਾਲ ਆ ਜੀ।
ਸਸਰਾਲੀ ਦਾ ਜਿਹੜਾ ਕੰਮ, ਚਲੋ ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਸੁੱਖਾਂ ਮੰਗਦੇ ਆ ਸਸਰਾਲੀ ਵੀ ਬਚੇ।
ਜੋ ਹੋਣਾ ਸੀ ਉਹ ਤਾਂ ਹੋ ਚੁੱਕਿਆ।
ਜੇ ਸਸਰਾਲੀ ਵੀ ਖੁਦਾ ਨਾ ਖਾਸਤਾ ਕੋਈ ਗੱਲ ਹੁੰਦੀ ਆ ਤੇ ਉਹ ਵੀ ਸਾਨੂੰ ਨੁਕਸਾਨ ਕਰੂਗਾ।
ਬਿਲਕੁਲ, ਪਾਣੀ ਦਾ
ਬਿਲਕੁਲ
ਇਹ ਨਹੀਂ ਅਸੀਂ ਕਹਿੰਦੇ ਵੀ ਸਾਡੇ ਬੰਨ ਲੱਗਿਆ ਅੱਗੇ ਸਾਡੇ ਪਾਣੀ ਨਹੀਂ ਆਊਗਾ, ਉਹਦੀ ਵੀ ਮਾਰ ਪੈ ਜਾਣੀ ਹੈ ਸਾਨੂੰ।
ਪਾਣੀ ਹਾਂ। ਹੂੰ
ਪਰ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਤੁਸੀਂ ਥੋੜਾ ਜਿਹਾ ਹਾਈ ਅਲਰਟ ਹੋਵੋ। ਜਦੋਂ ਦੇਖੋ ਜੀ ਇਹ ਜ਼ਿਆਦਾ ਬੰਨ ਦੇ ਕੋਲ ਚਲੇਗਾ, ਇਹਦਾ ਕੋਈ ਹੱਲ ਨਹੀਂ। ਜਿਵੇਂ ਬਾਈ ਨੇ ਕਿਹਾ ਜਿੰਦਾ ਪੀਰ ਆ, ਇਹ ਜਿੱਧਰ ਨੂੰ ਹੋ ਗਿਆ ਫਿਰ ਮੰਨਦਾ ਨਹੀਂ ਕਿਸੇ ਦੀ, ਚਾਹੇ ਜੋ ਮਰਜ਼ੀ ਅੱਗੇ ਖੜਾ ਹੋਵੇ।
ਹੂੰ
ਇਹਨੇ ਤਾਂ ਬਾਈ ਆਪਦਾ ਲੈ ਜਾਣਾ ਸਭ ਕੁਝ।
ਦਿਖਾਈ ਦਿੱਤਾ ਜੀ, ਦਿਖਾਈ ਦਿੱਤਾ, ਸਾਰਾ ਕੁਝ ਦਿਖਾਈ ਦਿੱਤਾ,
ਸਸਰਾਲੀ ਤੁਸੀਂ ਦੇਖ ਹੀ ਲਿਆ ਹੋਣਾ,
ਹੂੰ
ਸਾਰਾ ਪੰਜਾਬ ਲਈ ਬੈਠਾ ਜੀ।
ਜੋ ਇਹਦੇ ਅੱਗੇ ਆ ਗਿਆ ਸਾਰਾ ਪੰਜਾਬ 'ਚ ਹੀ ਇਸ ਟਾਈਮ ਮਾਰ ਆ, ਠੀਕ ਹੈ ਨਾ ਜੀ।
ਬਿਲਕੁਲ।
ਉਹ ਠੋਕਰ ਦੇ ਉੱਤੇ ਚੜ੍ਹਦਾ ਜਾ ਕੇ ਪਤਾ ਕੀ ਕਹਿੰਦਾ, ਪਾਣੀ ਤਾਂ ਹੈ ਹੀ ਨਹੀਂ।
ਅੱਛਾ।
ਪਾਣੀ ਅਸੀਂ ਵੀ ਮੰਨਦੇ ਹਾਂ, ਦੋ ਹਜ਼ਾਰ ਉੱਨੀ ਦੋ ਹਜ਼ਾਰ ਤੇਈ ਜਿਵੇਂ ਬਹਾਦਰਕੇ ਵਾਲੇ ਸਰਪੰਚ ਸਾਹਿਬ ਨੇ ਕਿਹਾ ਨਾ, ਬੰਨ ਦੇ ਉੱਤੇ ਸੀਗਾ, ਬਹੁਤ ਪਾਣੀ ਡਾਊਨ ਆ, ਪਰ ਮਾੜਾ ਚੀਜ਼ ਆ ਆ ਜਿਹੜੀ ਢਾਹ ਲੱਗਦੀ ਆ, ਪਾਣੀ ਦਾ ਬਹਾਵ ਤੇਜ਼ ਆ, ਜਿਹੜੀ ਢਾਹ ਲੱਗਦੀ ਆ, ਇਹ ਖੋਰ ਦਾ ਜਿਹੜਾ, ਜੇ ਇਹ ਐ ਸਿੱਧਾ ਹੋ ਗਿਆ ਬਾਈ ਬੰਨ ਨੂੰ, ਅੱਗੇ ਇਹਦੇ ਅੱਗੇ ਕੁਝ ਨਹੀਂ ਰੁਕਣਾ, ਚਾਹੇ ਕੰਕਰੀਟ ਹੋਵੇ ਚਾਹੇ ਕੁਛ ਆ, ਰੁਕਣਾ ਹੀ ਨਹੀਂ ਇਹਦੇ ਅੱਗੇ।
ਹੂੰ ਜਿਹੜਾ ਪਾਣੀ ਦਾ ਬਹਾਵ ਤੇਜ਼ ਆ। ਹੂੰ ਬਿਲਕੁਲ।
ਸਾਰੀ ਰੋਡ ਕੇ ਲਈ ਆ ਨਾ
ਹੂੰ ਕਿਉਂਕਿ ਇਹਦੇ ਇਹਦੇ ਮੂਹਰੇ ਕਿਸੇ ਦਾ
ਸਾਰੀ ਰੋੜ ਕੇ ਲੈ ਗਿਆ ਜੀ ਉਹ।
ਆਰਮੀ ਨੇ ਤਾਂ।
ਜ਼ੋਰ ਨਹੀਂ, ਜਿੱਥੇ ਤੱਕ ਮੈਂ ਕਹਾਂ, ਕਿਉਂਕਿ ਪਾਣੀ ਦਾ ਬਹਾਵ ਕੁਝ ਇਸ ਪੱਧਰ ਤੇ ਤੇਜ਼ ਆ, ਪਿੱਛੋਂ ਜਿ- ਜਿਸ ਤਰੀਕੇ ਨਾਲ ਸੱਤਰ ਹਜ਼ਾਰ ਕਿਊਸਿਕ ਲਗਾਤਾਰ ਪਾਣੀ ਅ, ਦਰਿਆ- ਡੈਮ ਚੋਂ ਛੱਡਿਆ ਜਾ ਰਿਹਾ।
ਜ਼ੋਰ ਨਹੀਂ ਹੈਗਾ ਬਾਈ, ਨਹੀਂ ਇਹਦੇ ਮੂਹਰੇ। ਉਹ ਵੀ ਉਹ ਵੀ ਉਹ ਵੀ ਬਾਈ ਜੀ, ਮੈਂ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦਾ। ਸਾਡੇ ਅੱਜ ਬੜਾ ਤੁਸੀਂ ਸਾਰੇ ਵੀਰ ਦੇਖਦੇ ਹੋਣੇ ਆ, ਵੀ ਫੇਸਬੁੱਕ ਤੇ ਜਾਂ ਵਾਇਰਲ ਹੋ ਰਹੀ ਹੈ ਇੱਕ ਵੀਡੀਓ, ਉਹ ਵੀ ਤੁਹਾਡੇ ਧਿਆਨ ਚ ਲਿਆਉਣ ਲੱਗਾ ਵੀ ਬੀਬੀਐਮ ਦਾ ਅੱਜ ਵੀਡੀਓ ਉੱਥੇ ਰਿਕਾਰਡਿੰਗ ਇੱਕ ਲੀਕ ਹੋਈ ਆ।
ਹੂੰ
ਆਪਣਾ ਭਾਖੜਾ ਨਕਲ ਜਿਹੜਾ ਬੋਰਡ ਆ, ਅੰਦਰ ਬੈਠੇ ਉਹ ਗੱਲ ਕਰ ਰਹੇ ਆ ਆਪਸ ਦੇ ਵਿੱਚ, ਟੀਮ ਉਹਨਾਂ ਦੀ ਬੈਠੀ ਆ ਵੀ ਇੱਕੋ ਵਾਰੀ ਫੱਟੇ ਚੱਕ ਦੋ ਸਾਰੇ,
ਹੂੰ ਅੱਛਾ,
ਵੀ ਨਾ ਰਹੂਗਾ ਬਾਂਸ ਨਾ ਵੱਜੂਗੀ ਬਾਂਸਰੀ।
ਹੂੰ
ਵੀ ਉਹ ਪੰਜਾਬ ਨੂੰ ਇਹ ਸਮਝਦੇ ਪਏ ਵੀ ਇੱਕੋ ਵਾਰੀ ਚੱਕ ਕੇ ਸ਼ਾਇਦ।
ਖਤਮ ਕਰ ਦੇਣਾ।
ਇਹ ਤਾਂ ਬਾਈ ਜੀ ਗੁਰੂ ਮਹਾਰਾਜ ਦੀ ਧਰਤੀ ਆ, ਅਸੀਂ ਤਾਂ ਜਿੱਥੇ ਮਰਜ਼ੀ ਹੋਵਾਂਗੇ ਫਿਰ ਉੱਠ ਪੈਣਾ, ਇੱਥੇ ਕੋਈ ਕਮੀ ਨਹੀਂ ਹੈਗੀ।
ਹੂੰ
ਜਿਹੜਾ ਹੁਣ ਜਿੰਨਾ ਸੁਲਤਾਨਪੁਰ ਆਇਆ ਕਿਤੇ ਆਇਆ, ਇੱਕ ਰੁਪਈਆ ਪ੍ਰਸ਼ਾਸਨ ਨੇ ਦਿੱਤਾ ਹੋਵੇ ਕਹਿ ਦਿਓ ਬਾਈ ਜੀ।
ਹੂੰ ਬਿਲਕੁਲ।
ਇਹ ਤਾਂ ਇੰਨੀ ਦੁਨੀਆ ਸਾਡੇ ਪੰਜਾਬੀ ਭਰਾ ਇੰਨੇ ਕੁ ਮੰਨ ਲਓ ਸੇਵਾ 'ਚ ਨੇ ਨਾ, ਉਹ ਕੁਛ ਵੀ ਨਹੀਂ ਅਣਥੱਕ ਲਾ ਰਹੇ ਉੱਥੇ ਪੈਸਾ।
ਜੋ ਬਈ ਇੱਕ ਗੱਲ ਮੈਂ ਤੁਹਾਡੀ ਇਸੇ ਦੇ ਨਾਲ ਕਰਨੀ ਚਾਹੂੰਗਾ, ਇਹ ਤਾਂ ਹਾਲੇ ਆਪਣੇ ਸਿਰਫ ਪੰਜਾਬ ਦੇ ਵੀਰ ਨੇ ਜਿਹੜੇ ਸੇਵਾ ਕਰਦੇ, ਹਾਲੇ ਤਾਂ ਆਪਣੇ ਬਾਹਰ ਵਾਲੇ ਵੀਰਾਂ ਨੂੰ ਸੱਦਾ ਨਹੀਂ ਪਹੁੰਚਿਆ ਵੀ ਤੁਸ ਜੇ ਉਹਨਾਂ ਨੂੰ ਸੱਦਾ ਪਹੁੰਚੇ ਤੇ ਭਾਵੇਂ ਪੰਜਾਬ ਦੇ ਵਿੱਚ ਚਿਪਸਾਂ ਦੀ ਰੋਡ ਪਵਾ ਦਿਓ ਇੱਥੇ।
ਹਜੇ ਸੱਦਾ ਨਹੀਂ ਬਾਈ ਪਹੁੰਚਿਆ ਬਾਈ। ਉਹ ਸਾਰੇ ਐਨ ਆਰ ਆਈ ਭਰਾਵਾਂ ਨਾਲ ਗੱਲ ਹੁੰਦੀ ਪਈ ਆ, ਸਾਨੂੰ ਵੀ ਫੋਨ ਆਉਂਦਾ ਬਾਈ ਜੀ ਤੁਸੀਂ ਉੱਥੇ ਨਹੀਂ ਗਏ।
ਹੂੰ ਹੂੰ
ਬਾਈ ਅੱਜ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ, ਰੱਜੇ ਦੇ ਮੂੰਹ 'ਚ ਜਿੰਨਾ ਮਰਜ਼ੀ ਪਾਈ ਚੱਲੋ ਰਾਸ਼ਨ ਪਾਣੀ ਸਭ।
ਹੂੰ
ਬਾਈ ਜੀ ਜਦੋਂ ਇਹਨੇ ਘਟਣਾ ਨਾ ਤੇ ਰੋੜਾਂ ਟੁੱਟੀਆਂ, ਉਦੋਂ ਬਾਅਦ ਨੁਕਸਾਨ ਹੋਣਾ ਜਿਹੜਾ, ਜਿਹੜੇ ਜ਼ਮੀਨਾਂ ਜਾਂ ਮੰਨ ਲਓ ਅਸੀਂ ਹੁਣ ਜ਼ਮੀਨ ਵਾਹੁੰਦੇ ਆ ਬਾਈ ਜੀ, ਜਦੋਂ ਉਹਦੇ ਉੱਤੇ ਪੰਜ ਪੰਜ ਫੁੱਟ ਰੇਤਾ ਚੜ ਗਿਆ ਨਾ, ਉਹਦਾ ਕੋਈ ਹੱਲ ਨਹੀਂ।
ਬਿਲਕੁਲ ਬਿਲਕੁਲ। ਹੂੰ ਕੋਈ ਹੱਲ ਨਹੀਂ, ਬਿਲਕੁਲ।
ਅਸਲ ਸੇਵਾ ਉੱਥੇ ਚੱਲਣੀ ਆ, ਡੀਜ਼ਲ ਉੱਥੇ ਅੰਨ ਥੱਕ ਲੱਗਣਾ।
ਜਦੋਂ ਉਹਨੂੰ ਹਾਂ
ਮੈਂ ਕਹਿੰਦਾ ਜੀ ਜਿੰਨਾ ਮਰਜ਼ੀ ਕਹਿ ਦੋਗੇ ਉਨਾ ਹੀ ਪਾਈਪਲਾਈਨਾਂ ਨਾਲ ਹੀ ਚੱਲਣਾ ਉੱਥੇ ਕੰਮ, ਸੇਵਾ ਉਦੋਂ ਚੱਲਣੀ ਆ।
ਹੂੰ
ਸਾਰੇ ਭਰਾਵਾਂ ਨੂੰ ਚਲੋ ਬੇਨਤੀ ਵੀ ਆ ਸਾਡੀ ਵੀ ਅੱਜ ਜਾਣਾ ਠੀਕ ਆ, ਰਾਸ਼ਨ ਪਾਣੀ ਉੱਥੇ ਪੂਰਾ ਆ, ਸਾਡੇ ਵੱਲੋਂ ਹਜੇ ਕੋਈ ਸੇਵਾ ਨਹੀਂ ਗਈ। ਅਸੀਂ ਸਿਰਫ ਜਾਣਾ ਉਦੋਂ ਹੀ ਜਾਣਾ ਜਦੋਂ ਉਹਨਾਂ ਦਾ ਪਾਣੀ ਲੱਥਿਆ, ਉਦੋਂ ਅਸੀਂ ਜਿਵੇਂ ਇੱਥੇ ਸੇਵਾ ਕਰਦੇ ਹਾਂ ਉਵੇਂ ਉੱਥੇ ਕਰਕੇ ਆਉਣੀ। ਅਸੀਂ ਆਪਦੇ ਭਰਾਵਾਂ ਨਾਲ ਖੜੇ ਆ, ਉਹ ਸਾਡੇ ਨਾਲ ਖੜੇ ਆ।
ਖੜੇ ਹੂੰ
ਅੱਜ ਵੀ ਸਾਨੂੰ ਫਲੋਰੋਂ ਮਦਦ ਆਈ ਆ ਜੀ, ਦੋ ਟਰਾਲੀਆਂ ਲਾ ਕੇ ਗਏ ਮੁੰਡੇ ਡੇਹਲੋਂ ਦੇ ਕੋਲ, ਦੋਰਾਹੇ ਦੇ ਕੋਲ ਮੁੰਡਿਆਂ ਦੀ ਪੱਕੀ ਸੇਵਾ ਲੱਗੀ ਆ ਜੀ, ਜਮਾਲਪੁਰ ਲਿਆ ਕੇ ਟਰਾਲੀਆਂ ਲਾ ਰਹੇ ਆ।
ਹੂੰ
ਅਰੇ ਥੈਲੇ ਭਰੇ ਭਰਾਏ ਭਰੇ ਭਰਾਏ ਬਾਈ ਜੀ, ਉਹ ਕਿੰਨੀ ਮਿਹਨਤ ਹੋਊਗੀ।
ਮਿੱਟੀ ਦੇ, ਅੱਛਾ, ਭਰੇ ਭਰਾਏ ਕੱਲੀ।
ਉਹ ਥੈਲੇ ਪਹਿਲੋਂ ਘਰੋਂ ਭਰਦੇ ਆ, ਫਿਰ ਟਰਾਲੀ ਭਰਦੇ ਆ, ਫਿਰ ਜੈਕ ਚੱਕਦੇ ਆ ਇੱਥੇ ਆ ਕੇ।
ਹੂੰ
ਲੰਗਰ ਦਾ ਤਾਂ ਪਤਾ ਹੀ ਕੋਈ ਨਹੀਂ। ਇੰਨੀ ਕੁ ਸਾਡੇ ਨਾਲ ਸਾਥ ਆਪਦਾ ਭਾਈਚਾਰਾ ਸਾਡਾ ਖੜਾ।
ਵੀ ਜੇ ਕਿਸੇ ਨੇ ਆਉਣਾ ਇੱਥੇ ਹੈਲਪ ਕਰਨੀ ਹੈ ਕਰ ਸਕਦਾ, ਅਦਰਵਾਈਜ਼ ਉਹ ਨਾ ਆਵੇ।
ਹੂੰ
ਇਹੋ ਜਿਹੀਆਂ ਵੀਡੀਓ ਬਣਾਉਣ ਬਣਾ ਕੇ ਪਾਉਣ ਨਾਲੋਂ, ਲੋਕਾਂ ਨੂੰ ਪੈਨਿਕ ਕਰਨ ਨਾਲੋਂ, ਇਹੋ ਜਿਹੇ ਕੰਮਾਂ ਨਾਲੋਂ ਤਾਂ ਨਾ ਹੀ ਆਵੇ ਚੰਗੀ ਗੱਲ ਆ, ਕੋਈ ਏਡੀ ਲੋੜ ਨਹੀਂ।
ਘਬਰਾ, ਕਿਉਂਕਿ ਜਿਹੜੇ ਜੇ ਕਿਹੜੀਆਂ ਆਪਣੀਆਂ ਮਾਵਾਂ ਭੈਣਾਂ ਬੈਠੀਆਂ ਘਰੇ, ਤਾਂ ਜਿੱਥੋਂ ਤੱਕ ਲੱਗਦਾ ਉਹਨਾਂ ਨੂੰ ਵੀ ਘਬਰਾਹਟ ਹੋ ਜਾਂਦੀ ਹੈ, ਬੀਪੀ
ਬਾਕੀ ਸਾਡੇ ਬੰਦੇ ਹੈਗੇ ਆ,
ਘਬਰਾਹਟ
ਸਰ ਨੀਂਦ ਨਹੀਂ
ਬੀਪੀ
ਸਾਰਿਆਂ ਨੂੰ
ਆਉਂਦੀ, ਬਿਲਕੁਲ
ਵੱਧਦਾ ਵੀਰੇ ਜਦੋਂ ਇਦਾਂ।
ਸਭ ਨੂੰ ਆਉਂਦਾ।
ਨੀਂਦ ਨਹੀਂ ਆਉਂਦੀ ਸਰ।
ਹੂੰ
ਅਸੀਂ ਇੱਥੇ ਬੈਠੇ ਆ, ਸਾਡੇ ਰਿਸ਼ਤੇਦਾਰ ਫੋਨ ਕਰਦੇ ਆ ਜੀ ਬੰਨ ਟੁੱਟ ਗਿਆ ਜੀ, ਆਹ ਹੋ ਗਿਆ, ਉਹ ਹੋ ਗਿਆ।
ਹੁਣ ਅਸੀਂ ਇਹ ਸਾਰੀ ਰਾਤ ਬਾਹਰ ਰਹਿੰਦੇ ਆ ਜੀ।
ਅਸੀਂ ਬੰਨ ਤੇ ਬੈਠੇ ਹੁੰਦੇ ਆ,
ਬਿਲਕੁਲ।
ਅਸੀਂ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਬੰਨ੍ਹ ਤੇ ਬੈਠੇ ਆ ਜੀ, ਆ ਸਰਪੰਚ ਸਾਹਿਬ ਬੈਠੇ, ਅਸੀਂ ਬੈਠੇ ਆ।
ਸਾਨੂੰ ਇਦਾਂ ਦੇ ਫੋਨ ਫੋਨ ਬੰਦ ਹੀ ਨਹੀਂ ਹੁੰਦਾ ਜੀ। ਇੱਕ ਦਿਨ ਇੱਕ ਦਿਨ ਮੰਤਰੀ ਸਾਹਿਬ ਕਹਿੰਦੇ ਸਾਨੂੰ ਛੋਟੀ ਜਿਹੀ ਵੀਡੀਓ ਬਣਾ ਕੇ ਪਾਓ ਵੀ ਕੀ ਹਾਲਾਤ ਨੇ ਇੱਥੇ ਦੇ।
ਹਾਂ ਹਾਂ
ਅਸੀਂ ਉਹ ਵੀਡੀਓ ਬਣਾਉਣ ਲੱਗੇ ਬਣਾਉਣ ਲੱਗੇ, ਸਾਨੂੰ ਪੰਦਰਾਂ ਮਿੰਟ ਲੱਗ ਗਏ ਜੀ, ਫੋਨ ਬੰਦ ਹੀ ਨਹੀਂ ਹੁੰਦਾ ਜੀ। ਕਿਸੇ ਦੇ ਫੋਨ ਤੇ ਵੀਡੀਓ ਬਣਾ ਕੇ ਭੇਜੀ ਆ।
ਸਿਰਫ ਇਹੀ ਗੱਲ, ਕਿਸੇ ਨੇ ਕਿਸੇ ਨੇ ਉਹ ਵਾਇਰਲ ਕਰਤੀ ਸਾਡੇ ਪਿੰਡ ਦੀ ਜੀ, ਉਹ ਢਾਹ ਲੱਗ ਗਈ।
ਇਹੋ ਜਿਹੇ ਹਾਲਾਤ ਆ, ਇੰਨੇ ਕੁ ਫੋਨ ਕੌਣ ਚੱਕ ਸਕਦਾ?
ਸਾਨੂੰ ਵੀ ਪਤਾ ਢਾਹ ਲੱਗ ਗਈ, ਰੁਕਣੀ ਆ, ਚਲੋ ਚੱਲਦਾ ਕੰਮ, ਕੋਈ ਗੱਲ ਨਹੀਂ, ਹਜੇ ਸ਼ੁਰੂ ਹੋਇਆ ਕੰਮ। ਖਤਰਾ ਖਤਰਾ ਹੋ ਗਿਆ ਜੀ, ਬੰਨ ਟੁੱਟ ਗਿਆ ਜੀ, ਆਹ ਹੋ ਗਿਆ, ਲਾ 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 ਮਰ ਗਈ ਦੁਨੀਆ।
ਕਈ ਲੋਕਾਂ ਨੇ ਸਨ ਤੇਈ ਵਾਲਾ ਪਾਣੀ ਜਿਹੜਾ ਆਇਆ ਸੀ, ਤੇਈ ਦੀ ਵੀਡੀਓ ਬਣਾਈ ਹੋਈ ਆ, ਬੰਨ ਦੇ ਲੈਵਲ 'ਚ ਪਾਣੀ ਚੱਲਦਾ ਸੀ, ਉਹੀ ਲੋਕ ਵੀਡੀਓ ਦੁਬਾਰਾ
ਹਾਂ
ਐਡਿਟ ਕਰਕੇ ਐਡਿਟ ਕਰਕੇ
ਚੱਕ ਚੱਕ ਪਾਈ ਜਾਂਦੇ, ਐਡਿਟ ਕਰ ਕਰਕੇ।
ਬਿਲਕੁਲ ਬਿਲਕੁਲ ਬਾਈ, ਇਹ ਚੀਜ਼ ਤਾਂ ਸਸਰਾਲੀ ਕਲੋਨੀ ਵੀ
ਪਾਈ ਜਾਂਦੇ ਆ।
ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ।
ਦੇਖਣ ਨੂੰ ਮਿਲੀ ਹੈ ਵੀ ਲੋਕ ਪੁਰਾਣੀਆਂ ਵੀਡੀਓ ਜਾਂ ਕਿਸੇ ਹੋਰ ਸੂਬੇ ਦੀਆਂ ਵੀਡੀਓ ਚੱਕ ਕੇ ਇਹਦੇ ਨਾਲ ਉੱਪਰ ਟੈਕਸਟ ਲਿਖ ਕੇ ਵੀਡੀਓ ਪਾ ਰਹੇ ਨੇ। ਤਾਂ
ਅਸੀਂ ਤਾਂ ਸਿਰਫ ਤੁਹਾਡੇ ਮਾਧਿਅਮ ਤੋਂ ਪਹਿਲਾਂ ਵੀ ਰਿਕੁਐਸਟ ਕੀਤੀ ਆ, ਦੁਬਾਰਾ ਫਿਰ ਅਸੀਂ ਕਹਿੰਦੇ ਆ ਵੀ ਸਾਡੀ ਜਿੰਨੀ ਇੰਡਸਟਰੀ ਦੀ ਹੱਬ ਆ, ਉਹਨਾਂ ਦੀ ਕੋਈ ਸਹਾਇਤਾ ਨਹੀਂ ਆਈ ਸਾਨੂੰ।
ਜੀ।
ਸਾਨੂੰ ਕੋਈ ਗੁੱਸਾ ਗਿਲਾ ਨਹੀਂ ਹੈਗਾ, ਪਰ ਵੀਰੋ ਅਸੀਂ ਤੁਹਾਡੇ ਕੋਈ ਪੈਸਾ ਨਹੀਂ ਮੰਗਦੇ।
ਹੂੰ
ਸਾਨੂੰ ਗੁਰੂ ਮਹਾਰਾਜ ਨੇ ਦਿੱਤਾ, ਉਹਨਾਂ ਨੇ ਦੇ ਦੇਣਾ। ਆ ਰਿਹਾ ਪੈਸਾ ਬਹੁਤ ਲੱਗ ਰਿਹਾ, ਪਤਾ ਨਹੀਂ ਕਿੱਥੋਂ ਨਿਸ਼ਕਾਮ ਸੇਵਾ ਪਹੁੰਚ ਰਹੀ ਆ ਦੁਨੀਆ ਦੀ, ਸਾਰੇ ਪਾਸਿਓਂ ਆ ਰਿਹਾ ਭਰਾਵਾਂ ਦਾ। ਪਰ ਤੁਸੀਂ ਆਪ ਦਾ, ਮੈਂ ਤੁਹਾਨੂੰ ਹੱਥ ਜੋੜ ਕੇ ਇੱਕੋ ਸਰਪੰਚ ਸਾਹਿਬ ਵੱਲੋਂ, ਮੇਰੇ ਵੱਲੋਂ ਬੇਨਤੀ ਆ ਤੁਹਾਨੂੰ ਸਾਰਿਆਂ ਵੱਲੋਂ, ਨਗਰ ਵੱਲੋਂ, ਵੀ ਆਪਦੀ ਲੇਬਰ ਲੈ ਕੇ ਆਓ। ਦੋ ਦੋ ਥੈਲੇ ਸੁੱਟਿਆ ਬਾਈ ਜੀ, ਇਹਨੇ ਬੰਦ ਹੋ ਜਾਣਾ, ਆਪਣਾ ਬਚਾਅ ਹੋ ਜਾਣਾ।
ਬਿਲਕੁਲ।
ਆ ਸਾਰੇ ਸਾਡੇ ਆ ਦੇਖ ਲਓ, ਆ ਤੁਸੀਂ ਪਿੱਛੇ ਦੇਖ ਸਕਦੇ ਹੋ, ਸਾਡੇ ਜਿੰਨਾ ਸਾਡੇ ਨਾਲ ਸਾਂਝ ਆ, ਸਾਰੇ ਬੰਦੇ ਲੱਗੇ ਹੋਏ ਆ। ਆ ਮੁੰਡੇ ਸਾਰੇ ਹੀ ਆ ਸਾਡੇ, ਇਹ ਸਾਡੇ ਨਾਲ ਕੰਮ ਕਰਦੇ ਆ ਵਿਚਾਰੇ, ਸਾਰੇ ਲੱਗੇ ਹੋਏ ਆ ਉਦਣ ਦੇ, ਇੱਕ ਪਰਿਵਾਰ ਸਮਝ ਕੇ।
ਹੂੰ ਲਗਾਤਾਰ। ਹੂੰ
ਉਹ ਵੀ ਪ੍ਰਵੇਸੀ ਮਜ਼ਦੂਰੀ ਨਹੀਂ ਇਹ ਵੀ ਵਿਚਾਰੇ।
ਬਿਲਕੁਲ।
ਤੇ ਸਾਰੇ ਜਿੰਨੀ ਇੰਡਸਟਰੀ ਆ, ਸਾਰਿਆਂ ਕੋਲ ਪੰਜ ਪੰਜ ਸੌ ਬੰਦਾ, ਸੌ ਸੌ ਬੰਦਾ ਲਿਆਉਣ।
ਆਸੇ ਪਾਸੇ ਪਿੰਡਾਂ ਨੂੰ ਵੀ ਕਹਿਣਾ ਆਪਾਂ,
ਹੁਣ ਸਰ ਦੇਖੋ ਸਸਰਾਲੀ,
ਹਾਂ
ਆਸੇ ਪਾਸੇ ਦੇ ਪਿੰਡ ਵਾਲੇ ਉਹ ਵੀ ਆਉਣ ਵੱਧ ਤੋਂ ਵੱਧ।
ਆਪਣੇ ਸਸਰਾਲੀ ਜਿਹੜੇ ਮਾਈਨਿੰਗ ਦੇ ਠੇਕੇਦਾਰ ਆ, ਪੂਰੀ ਮਦਦ ਕਰ ਰਹੇ ਆ ਤੇ ਡੀਜ਼ਲ ਵੀ ਦੇ ਰਹੇ ਆ, ਲੰਗਰ ਪਾਣੀ ਸਭ ਪਹੁੰਚ ਰਿਹਾ।
ਹੂੰ
ਪਰ ਮਾਈਨਿੰਗ ਆਪਾਂ ਦੇਖੋ ਪੂਰਾ ਲੁਧਿਆਣਾ ਉਹਦੇ ਕੋਲ ਆ, ਸਾਡੇ ਵਾਲੇ ਵੀ ਦੇਖੋ ਨਾ ਜੀ,
ਬਿਲਕੁਲ।
ਹੂੰ
ਠੀਕ ਹੈ, ਕਿੰਨਾ ਕੁ ਅਸੀਂ ਦੇਖ ਲਾ ਕਿੰਨਾ ਤੇਲ ਪਾ ਲਾਂਗੇ ਜੀ, ਸਾਰਾ ਪਰਿਵਾਰ ਛੱਡ ਕੇ ਸਾਰਾ ਹੀ ਆਉਂਦੇ ਆ ਜੀ।
ਹੂੰ
ਪਰ ਅਸੀਂ ਹੱਥ ਜੋੜ ਕੇ ਮੇਰੀ ਬੇਨਤੀ ਆ ਠੇਕੇਦਾਰ ਵੀਰਾਂ ਨੂੰ, ਵੀਰੇ ਸਾਡੇ ਵੱਲ ਵੀ ਦੇਖੋ, ਤੁਹਾਡੇ ਕੋਲ ਪੂਰਾ ਲੁਧਿਆਣਾ ਹੈ ਜੀ, ਠੀਕ ਹੈ ਜੀ, ਉਧਰ ਨਾ ਦੇਖੋ।
ਹੂੰ
ਮੈਂ ਦੋ ਕੱਲ੍ਹ ਪੰਜ ਛੇ ਫੋਨ ਕਰ ਲਏ ਹੁੰਦੇ ਦੇ ਜਿਹੜੇ ਨਾਲ ਕਰਿੰਦੇ ਹੁੰਦੇ ਆ ਜੀ, ਕੋਈ ਬਾਈ ਡੀਜ਼ਲ ਤਾਂ ਭੇਜੋ, ਪਰ ਸਾਡੇ ਡੀਜ਼ਲ ਨਹੀਂ ਆ ਕੋਈ ਨਹੀਂ ਜੀ।
ਹੂੰ ਪਰ ਕੋਈ ਸਹਾਇਤਾ ਨਹੀਂ ਆਈ।
ਪੱਚੀ ਲੀਟਰ ਪਰਸੋਂ ਪਰਚੀ ਪੱਚੀ ਲੀਟਰ ਪਾ ਗਏ ਆ।
ਇੱਕ
ਬਸ।
ਹਾਂਜੀ, ਤੇ ਮੈਂ ਉਹੀ ਕਹਿ ਰਿਹਾ, ਮੈਂ ਫੋਨ ਫੋਨ ਤਾਂ ਮੇਰੇ ਚੱਕਦੇ ਨਹੀਂ ਹੈਗੇ, ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਭਰਾ ਇੱਧਰ ਵੀ ਦੇਖੋ, ਸਾਰਾ ਲੁਧਿਆਣਾ ਤੁਹਾਡੇ ਕੋਲ ਆ ਜੀ।
ਇੱਕ ਹੂੰ ਵੀ ਆਹ ਵੀਡੀਓ ਜਿੱਥੇ ਤੱਕ ਜਾਂਦੀ ਹੈ ਨਾ, ਬਹਾਦਰਕੇ ਦੇ ਸਰਪੰਚ ਖੜੇ, ਪੰਚਾਇਤ ਆ, ਬਾਈ ਕਾਸਾਬਾਦ ਦੇ ਖੜੇ ਆ, ਬਾਈ ਜਮਾਲ, ਸਾਡੀ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਵੀਰੋ ਜਿੱਥੇ ਤੱਕ ਸਾਡੀ ਵੀਡੀਓ ਜਾਂਦੀ ਆ, ਚਾਹੇ ਸਾਡੇ ਨੇੜ ਦੇ ਪਿੰਡ ਹੋ ਚਾਹੇ ਦੂਰ ਦੇ ਆ, ਸਾਨੂੰ ਥੈਲੇ ਭਰੇ ਮਿੱਟੀ ਦੇ ਪਹੁੰਚਾਓ।
ਹੂੰ ਬਿਲਕੁਲ।
ਇੰਨੀ ਕੁ ਸੇਵਾ ਸਾਡੀ ਕਰੋ, ਚਾਹੇ ਉਹ ਸਾਡੇ ਨਾਲ ਕਾਦੀਆਂ ਪਿੰਡ ਆ, ਕੁਤਬੇ ਵਾਲਾ, ਨੇੜੇ ਨੇੜੇ ਦੇ ਚਾਲੀ ਪੰਜਾਹ ਪਿੰਡ ਨੇ, ਪਾਏ ਚਾਹੇ ਅੱਗੇ ਵੀ ਆ ਕੋਈ ਜਗਰਾਉਂ ਆ, ਕੋਈ ਵੀ ਆ, ਜਿੱਥੇ ਤੱਕ ਤੁਹਾਡੀ ਵੀਡੀਓ ਪਹੁੰਚ ਗਈ, ਪੋਜ਼ਿਟਿਵ ਚੀਜ਼ ਜਿਹੜੀ ਆ ਵੀ ਉਹ ਸਾਡੀ ਇਸ ਹਿਸਾਬ ਨਾਲ ਮਦਦ ਕਰੋ, ਸਾਨੂੰ ਟਰਾਲੀਆਂ ਥੈਲਿਆਂ ਦੀਆਂ ਭਰ ਕੇ ਦਿਓ।
ਜੀ। ਹੂੰ
ਸਾਡੇ ਕੋਲ ਥੈਲਾ ਬਹੁਤ ਪਿਆ, ਮਿੱਟੀ ਬਹੁਤ ਆ, ਪਰ ਸਾਡੀ ਲੇਬਰ ਬਾਈ ਜੀ ਉਹ ਭਰੂਗੀ ਕਿ ਇਹਦੇ ਵਿੱਚ ਲਾਊਗੀ?
ਹੂੰ
ਹੁਣ ਸਾਨੂੰ ਟਰਾਲੀਆਂ ਭਰੀਆਂ ਭਰਾਈਆਂ ਆ ਰਹੀਆਂ, ਅੱਜ ਵੀ ਚਾਰ ਪੰਜ ਆਈਆਂ, ਸਾਡੀ ਲੇਬਰ ਨੇ ਚੱਕ ਕੇ ਫਟਾਫਟ ਅਸੀਂ ਸਾਰਿਆਂ ਨੇ ਵਿੱਚ ਪਾਤੀਆਂ।
ਬਿਲਕੁਲ। ਜਿਹਦੇ ਕਰਕੇ ਬਚਾ ਵੀ ਹੋਇਆ।
ਸਾਡੀ ਇਹੀ ਰਿਕੁਐਸਟ ਆ ਵੀ ਤੁਸੀਂ ਸਾਡੇ ਵੱਲ ਨੂੰ ਲੰਗਰ ਤੇ ਹੋਰ ਜਿਵੇਂ ਕਹਿੰਦੇ ਹੋ ਵੀ ਆਪਣੀਆਂ ਸੇਵਾ ਜਾਂਦੀਆਂ ਵੀਰੇ, ਉਹ ਨਾ ਲੈ ਕੇ ਜਾਓ, ਇਹ ਵੀ ਸੇਵਾ ਹੀ ਆ। ਮਿੱਟੀ ਦੇ ਥੈਲੇ ਭਰ ਕੇ ਇੱਕ ਇੱਕ ਟਰਾਲੀ, ਦੋ ਦੋ ਟਰਾਲੀਆਂ ਸਾਨੂੰ ਲਾ ਦਿਓ ਇੱਥੇ ਬੰਨ੍ਹ ਦੇ ਉੱਤੇ।
ਠੀਕ
ਨੇੜੇ ਵਾਲੇ ਪਿੰਡਾਂ ਨੂੰ ਵੀ ਰਿਕੁਐਸਟ ਆ, ਜਿੱਥੇ ਤੱਕ ਤੁਹਾਡੀ ਵੀਡੀਓ ਚਲੇਗੀ ਉੱਥੇ ਤੱਕ ਰਿਕੁਐਸਟ ਆ ਵੀ ਚਾਹੇ ਉਹ ਕਾਸਾਬਾਦ ਆ ਕੇ ਆਪਣਾ ਜਦੋਂ ਮਰਜ਼ੀ ਸਰਚ ਕਰਕੇ ਕਾਸਾਬਾਦ ਆ ਕੇ ਲਾ ਦੇਣ।
ਠੀਕ ਹੈ।
ਬਹੁਤ ਬਹੁਤ ਮਿਹਨਤ ਆ ਤੁਹਾਨੂੰ।
ਰਸਤਾ।